ਫਿਰ ਜਦੋਂ ਇਹਨਾਂ ਦੀ ਇੱਥੇ ਲੜਾਈ ਹੋਈ ਹੈ, ਮੇਰੇ ਪਿਓ ਦੇ ਸਿਰ 'ਚ ਮਾਰੀ ਆ ਸੀਰੇ ਨੇ। ਇਸੇ ਸੀਰੇ ਨੇ ਮੇਰੀ ਭਤੀਜੀ ਦੇ ਲੀੜੇ ਪਾੜੇ। ਸਾਡੀ ਕਿੱਡੀ ਬੇਇੱਜ਼ਤੀ ਹੈ।
ਭੋਲਾ ਸਿੰਘ ਇਹ ਵੀ ਆਂਦਾ ਤੂੰ ਵੀ ਬੰਦਾ ਰੱਖ ਲਾ ਤੇ ਇਹ ਬੁੜੀ ਰੱਖ ਲੂਗਾ, ਇਹਨੇ ਕੋਠੀ 'ਚ ਬੁੜੀ ਲਿਆ ਕੇ ਪਾਉਣੀ ਆ, ਤੂੰ ਆਪਦਾ ਜਿੱਥੇ ਮਰਜ਼ੀ, ਤੈਨੂੰ ਪੰਜ ਹਜ਼ਾਰ ਰੁਪਈਆ ਮਿਲੂਗਾ, ਤੈਨੂੰ ਕੁਛ ਨਹੀਂ ਮਿਲਣਾ, ਨਾ ਤੇਰੇ ਬੱਚਿਆਂ ਦਾ ਹਿੱਸਾ ਮਿਲਣਾ ਨਾ ਤੈਨੂੰ।
ਸਾਨੂੰ ਪਈ ਨਹੀਂ ਲੰਘਣ ਦਿੰਦਾ। ਅਸੀਂ ਤਾਂ ਆਉਣੀਆਂ ਆਪਦੀ ਹੈਂਕੜੀ ਤੇ ਵੀ ਸਾਨੂੰ ਕੌਣ ਰੋਕ ਸਕਦਾ।
ਇਹਨੇ ਗੜਾਸੇ ਨਾਲ ਸੀਸਾ ਭੰਨਤਾ ਜੀ। ਅਸੀਂ ਕੋਠੇ ਤੇ ਸੀ, ਆਪਦੀ ਉੱਥੋਂ ਕੋਠੇ ਤੋਂ ਜਾਨ ਬਚਾਈ ਹੈ ਜਾਣੀ।
ਹੂੰ
ਜਦੋਂ ਹੀ ਰੌਲਾ ਪਾਇਆ, ਜਿਹੜੇ ਦੂਜੇ ਸੀ ਉਹ ਪਿੱਛੇ ਭੱਜ ਗਏ ਜੀ ਉੱਥੋਂ।
ਹੂੰ
ਇਹਨੇ ਇੱਕ ਗੱਡੀ ਦਾ ਆਲਟੋ ਦਾ ਸੀਸਾ ਤੋੜਿਆ ਜੀ, ਇੱਕ ਕੰਧ ਸੱਟ ਕੇ ਵੜੇ ਜੀ।
ਹੂੰ
ਗਾਰੇ ਵਾਲੀ ਚਣਾਈ ਸੀ ਤੇ ਕੰਧ ਪੱਕੀ ਇੱਟਾਂ ਦੀ ਸੀ, ਉਹਨੂੰ ਧੱਕਾ ਮਾਰ ਕੇ ਅੰਦਰ ਵੜੇ ਜੀ।
ਹੂੰ
ਫਿਰ ਇਹਨੇ ਹੁਣ ਪਿੰਡ ਦੀ ਆਂਗਣਵਾੜੀ ਆਈ ਰੱਖੀ ਵੀ ਆ, ਸ਼ਰੇਆਮ ਰੱਖੀ ਵੀ ਆ, ਤੇ ਉਹਨੂੰ ਮੇਰੇ ਬੱਚਿਆਂ ਨੇ ਵੀ ਵੇਖਿਆ, ਸ- ਬਾਘੇ ਵਾਲੇ ਅਸੀਂ ਵੀ ਵੇਖਿਆ। ਤੇ ਇਸ ਤਰ੍ਹਾਂ ਹੁਣ ਉਹਨੂੰ ਐਲ ਸੀ ਡੀਆਂ ਸਾਰਾ ਸਮਾਨ ਲਿਆ ਲਿਆ ਕੇ ਦਿੰਦਾ, ਉਹ ਸ਼ਰੇਆਮ ਇਹਨੂੰ ਭਾਈ ਬੈਠੀ ਆ, ਉਹਨੂੰ ਇਹਨੇ ਘਰੇ ਲਿਆਉਣਾ ਵੀ। ਮੈਂ ਕਿਹੜੀ ਗੱਲ ਸੁਣੀ।
ਦੁੱਧ ਹੀ ਆਉਣ ਨਹੀਂ ਦਿੰਦਾ ਘਰੇ, ਉਹ ਵੀ ਨਿਗਾਹ ਨਾਲ ਜਾਣਾ ਪੈਂਦਾ ਜੀ।
ਦੋਧੀ ਕਿਉਂ ਨਹੀਂ ਆਉਣ ਦਿੰਦਾ ਉਹ?
ਉਹ ਦੁੱਧ ਹੀ ਨੂੰ ਕੁੱਟਤਾ ਜੀ, ਪ- ਪਰਸੋਂ ਦੀ ਗੱਲ ਆ ਜੀ।
ਹੂੰ
ਆਹ ਨਾ ਮੈਂ ਦੁੱਧ ਨਹੀਂ ਚੱਕਣ ਦੇਣਾ ਜੀ।
ਇਹ ਨਹੀਂ ਪਤਾ ਵੀ ਇਹਦਾ ਕੀ ਇਹ ਕਾਰਨ ਕੀ ਹੈ, ਕਿਉਂ ਮੁੱਕਰ ਜਾਂਦਾ ਜਾਂ ਕਿਹਦੇ ਕਰਕੇ ਮੁੱਕਰ ਜਾਂਦਾ।
ਹੂੰ
ਪੰਚਾਇਤ ਹਰ ਵਾਰੀ ਬਹੁਤ ਵਧੀਆ ਫੈਸਲਾ ਕਰਾਉਂਦੀ ਹੈਗੀ ਹੈ ਦੋਵਾਂ ਧਿਰਾਂ ਨੂੰ ਬਰਾਬਰ ਰੱਖ ਕੇ।
ਹੂੰ
ਇਹਦੇ ਨਾਲ ਭੋਲਾ ਸਿੰਘ ਮੇਰੇ ਘਰੇ ਆਉਂਦੇ ਸੀ ਨਾ, ਤਾਂ ਮੈਨੂੰ ਪਰੇਸ਼ਾਨ ਕਰਦੇ ਸੀਗੇ।
ਹੂੰ ਭੋਲਾ ਕੌਣ ਆ ਜੀ?
ਭੋਲਾ ਇਹਦਾ ਸਾਥੀ ਆ ਉਹਦਾ।
ਤੁਹਾਡੇ ਘਰ ਵਾਲੇ ਦਾ?
ਹਾਂਜੀ।
ਦੋ ਭਰਾਵਾਂ ਦੀ ਆਪਸੀ ਜੰਗ ਦੇ ਵਿੱਚ ਹੁਣ ਤੱਕ ਕੀ ਕੁਝ ਬਰਬਾਦ ਹੋਇਆ ਤੇ ਕੀ ਕੁਝ ਬਚਿਆ, ਕੀ ਕੁਝ ਇਹਨਾਂ ਦੇ ਪਰਿਵਾਰਾਂ ਨੇ ਝੱਲਿਆ, ਇਹ ਵਾਰਤਾਲਾਪ ਆ ਪਿੰਡ ਜੀਵਨ ਵਾਲਾ। ਨਾਮ ਆ ਤੁਹਾਡਾ?
ਗੁਲਾਬ ਸਿੰਘ ਆ ਜੀ।
ਕੀ ਰੌਲਾ ਤੁਹਾਡਾ, ਕਿਹਦੇ ਨਾਲ ਰੌਲਾ ਜੀ?
ਇਹ ਦੋ ਹਜ਼ਾਰ ਅਠਾਰਾਂ ਦਾ ਚੱਲਦਾ ਜੀ ਰੌਲਾ।
ਕਿਹਦੇ ਨਾਲ ਚੱਲਦਾ ਜੀ?
ਇਹ ਗੁਰਨਾਮ ਸਿੰਘ ਨੇ ਤੇ ਜਗਸੀਰ ਸਿੰਘ ਸਿੰਘ ਨੇ ਮੇਰੇ ਤੇ ਝੂਠੇ ਪਰਚੇ ਕਰਾਏ ਜੀ।
ਗੁਰਨਾਮ ਸਿੰਘ ਕੀ ਲੱਗਦਾ ਤੁਹਾਡਾ?
ਇਹ ਮੇਰਾ ਭਰਾ ਛੋਟਾ ਜੀ।
ਸਕਾ ਭਰਾ ਜੀ?
ਹਾਂਜੀ ਹਾਂਜੀ।
ਕਾਹਦਾ ਰੌਲਾ ਕਾਹਦਾ ਜੀ?
ਇਹ ਜੀ ਬਜ਼ੁਰਗ ਨੇ ਇੱਕ ਕਿੱਲਾ ਮੇਰੇ ਨਾਲ ਪੈਲੀ ਦਾ ਕਰਾਤਾ ਸੀ, ਤਿੰਨੇ ਭੈਣਾਂ ਮੇਰੇ ਵੱਲ ਆ ਜੀ।
ਹੂੰ
ਮਾਤਾ ਦੇ ਬਜ਼ੁਰਗ ਦੀ ਡੈਥ ਹੋ ਗਈ ਜੀ, ਮਾਤਾ ਮੇਰੇ ਵੱਲ ਆ ਜੀ।
ਇੱਕ ਕਿੱਲਾ ਵੱਧ ਤੁਹਾਡੇ ਨਾਮ ਕਰਾਤਾ ਸੀ
ਹਾਂ, ਹਾਂ, ਚਾਰ ਕਨਾਲਾਂ ਹੀ ਆਇਆ ਜੀ।
ਜੀ?
ਹਾਂਜੀ
ਉਸ ਤੋਂ ਬਾਅਦ ਰੌਲਾ ਪੈਣਾ ਸ਼ੁਰੂ ਹੋਇਆ।
ਹਾਂਜੀ। ਪਹਿਲੋਂ ਵਾਲੇ ਮੇਰੇ ਨਾਲ ਪੈਲੀ ਕਰਾਓ ਜੀ, ਪੈਲੀ ਬਜ਼ੁਰਗ ਨੇ ਉਹ ਤੋਂ ਬਾਅਦ ਜਦੋਂ ਕਰਾਤੀ, ਉਸ ਤੋਂ ਬਾਅਦ ਇਹ ਐਂ ਕਰਨ ਲੱਗ ਗਿਆ ਜੀ।
ਹੂੰ ਨਹੀਂ, ਪੈਲੀ ਜਦੋਂ ਅੱਧੋ ਅੱਧ ਹੋ ਗਈ ਫਿਰ ਰੌਲਾ ਕਿੱਥੇ ਰਹਿ ਗਿਆ?
ਰੌਲਾ ਹੀ ਰਹਿ ਗਿਆ, ਉਸ ਤੋਂ ਬਾਅਦ ਨੁਕਸਾਨ ਕਰਨ ਲੱਗ ਗਿਆ ਜੀ, ਜਦੋਂ ਬਜ਼ੁਰਗ ਨੇ ਮੇਰੇ ਨਾਲ ਕਿੱਲਾ ਪੈਲੀ ਦਾ ਕਰਾਤਾ ਜੀ।
ਇਹ ਰੌਲਾ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਿਹਾ।
ਹਾਂਜੀ ਹਾਂਜੀ, ਦੋ ਹਜ਼ਾਰ ਅਠਾਰਾਂ ਤੋਂ ਜੀ।
ਅੱਛਾ, ਉਸ ਤੋਂ ਬਾਅਦ ਫਿਰ ਥਾਣੇ ਦਰਬਾਰੇ ਪੰਚਾਇਤੀ ਹੋਏ ਰਾਜੀਨਾਮੇ ਕੁਛ?
ਹਾਂਜੀ, ਰਾਜੀਨਾਮੇ ਹੋਏ ਜੀ।
ਹੂੰ
ਉਸ ਤੋਂ ਬਾਅਦ ਉਹ ਰਾਜੀਨਾਮੇ ਤੋਂ ਫੇਰ ਮੁੱਕਰ ਜਾਂਦਾ ਸੀ। ਉਹ ਲਿਖਤਾਂ ਮੇਰੇ ਕੋਲੇ ਪਈਆਂ ਜੀ।
ਕੀ ਗੱਲਬਾਤ ਹੁੰਦੀ ਸੀ ਤੁਹਾਡੀ ਪੰਚਾਇਤ ਦੇ ਵਿੱਚ ਫਿਰ?
ਪੰਚਾਇਤ ਜਿਹੜੇ ਕੇਸ ਚੱਲੀ ਜਾਂਦੇ ਜੀ, ਉਹਨਾਂ 'ਚ ਰਾਜੀਨਾਮਾ ਕਰਾਤਾ ਜੀ। ਮੈਂ ਇੱਥੋਂ ਬਹੱਤਰ ਹਜ਼ਾਰ ਰੁਪਈਆ ਛਡਾਤਾ ਸੀਗਾ ਜੀ।
ਹੂੰ
ਬਈ ਉਹਨੇ ਪਰਚਾ ਬਣਾਇਆ ਭਲਾ ਤੁਹਾਡੇ ਤੇ ਝੂਠਾ ਬਣਾਇਆ, ਉਹਨੇ ਪੈਸੇ ਲਾ ਕੇ ਬਣਾਇਆ ਜੀ।
ਹੂੰ
ਉਸ ਤੋਂ ਬਾਅਦ ਉਹ ਫੇਰ ਫੇਰ ਮੁੱਕਰ ਗਿਆ ਨਾ ਵੀ ਮੇਰਾ ਕੋਈ ਰਾਜੀਨਾਮਾ ਮੇਰਾ ਤਾਂ ਹੋਇਆ ਹੀ ਨਹੀਂ ਇਹਦੇ 'ਚ।
ਹੂੰ ਫਿਰ ਉਸ ਤੋਂ ਬਾਅਦ ਉਹ ਚਾਹੁੰਦਾ ਕੀ ਹੈ? ਕੋਈ ਗੱਲਬਾਤ ਕਦੇ ਥਾਣੇ ਦੇ ਵਿੱਚ ਹੋਈ ਹੋਵੇ, ਕਦੇ ਪੁਲਿਸ ਦੇ ਕੋਲੇ ਗੱਲ ਹੋਈ ਹੋਵੇ, ਕਦੇ ਜਾਂ ਕੋਰਟ 'ਚ ਤੁਸੀਂ ਗਏ ਹੋ, ਜੱਜ ਦੇ ਸਾਹਮਣੇ ਕੋਈ ਗੱਲ ਹੋਈ ਹੋਵੇ?
ਨਹੀਂ ਜੀ, ਕੋਈ ਉਹ ਤੋਂ ਬਾਅਦ ਗੱਲ ਨਹੀਂ ਹੋਈ। ਉਹ ਜਦੋਂ ਮੈਂ ਮੰਨ ਲਾ ਮੇਰਾ ਸਮਾਨ ਭੰਨ ਕੇ ਰਾਤ ਨੂੰ ਉੱਠ ਜਾਂਦਾ ਜੀ।
ਜਦੋਂ ਵੀ ਆਉਂਦਾ?
ਜਦੋਂ ਆਉਂਦਾ ਜੀ।
ਰਹਿੰਦਾ ਕਿੱਥੇ ਆ ਉਹ?
ਰਹਿੰਦੇ ਤਾਂ ਪਤਾ ਨਹੀਂ, ਪਾਸੇ ਹੀ ਰਹਿੰਦਾ ਜੀ। ਘਰੇ ਤਾਂ ਕਿਤੇ ਆਉਂਦਾ, ਜਿੰਦਾ ਲਾ ਕੇ ਉੱਠ ਜਾਂਦਾ, ਮੁੜ ਕੇ ਵੜਦਾ ਹੀ ਨਹੀਂ ਸਾਲ ਸਾਲ ਤਾਂ ਪਿੰਡ ਜੀ ਉਹ।
ਉਹਦੇ ਪਰਿਵਾਰ 'ਚ ਕੌਣ ਕੌਣ ਆ?
ਉਹਦੇ ਗੁੱਡੀਆਂ ਦੋਵੇਂ ਬਾਹਰ ਗਈਆਂ ਜੀ ਹੁਣ।
ਹੂੰ।
ਉਹਦੇ ਘਰ ਵਾਲੀ ਇਹ ਗੱਲ।
ਹੂੰ। ਅਸਲ ਦੇ ਵਿੱਚ ਇੱਕ ਕਿੱਲੇ ਜ਼ਮੀਨ ਤੇ ਬਾਅਦ ਇਹ ਜਿਹੜਾ ਦਫਾੜ ਪੈਣੀ ਸ਼ੁਰੂ ਹੁੰਦੀ ਹੈ, ਜਿੱਥੋਂ ਇਹਨਾਂ ਨੇ ਇਹ ਗੱਲ ਦੱਸੀ ਆ ਵੀ ਬਾਪੂ ਨੇ ਇੱਕ ਕਿੱਲਾ ਜਿਹੜਾ ਮੇਰੇ ਨਾਮ ਜ਼ਮੀਨ ਦਾ ਕਰਾਇਆ। ਤਿੰਨ ਤਿੰਨ ਭੈਣਾਂ ਨੇ ਤੁਹਾਡੇ?
ਹਾਂਜੀ, ਤਿੰਨ ਭੈਣਾਂ ਜੀ।
ਦੋ ਤੁਸੀਂ ਭਰਾ?
ਹਾਂਜੀ, ਦੋ ਭਰਾ ਜੀ।
ਪੰਜ ਜਾਣੇ ਨੇ ਇਹ। ਅਹ, ਤਿੰਨੇ ਭੈਣਾਂ ਦੀ ਮੈਰਿਜ ਹੋਈ ਵੀ ਆ?
ਹਾਂਜੀ, ਹੋਈ ਹੈ ਜੀ।
ਹੋਈ ਵੀ ਆ ਉਹਨਾਂ ਦੀ, ਪਰ ਇਹਨਾਂ ਦੇ ਪੰਚਾਇਤੀ ਰਾਜੀਨਾਮੇ ਵੀ ਬਹੁਤ ਹੋਏ ਆ, ਥਾਣੇ ਦਰਬਾਰੇ ਵੀ ਬਹੁਤ ਗਏ ਆ, ਪਰ ਕੋਈ ਵੀ ਜਿਹੜਾ ਹੱਲ ਆ, ਸੋਲੂਸ਼ਨ ਆ, ਉਹ ਨਹੀਂ ਨਿਕਲਿਆ। ਪਰ ਹੁਣ ਜਿਹੜੀ ਹੁਣ ਘਟਨਾ ਹੋਈ ਹੈ, ਹੁਣ ਕਿੱਦੇ ਹੋਈ ਹੈ ਘਟਨਾ ਇਹ?
ਇਹ ਹੁਣ ਜੀ ਚੌਥੇ ਰਾਤ ਨੂੰ ਆ ਕੇ ਛੇ ਬੰਦੇ ਆਏ ਆ ਜੀ।
ਹੂੰ।
ਇਹਨਾਂ ਨੇ ਪਹਿਲਾਂ ਕੈਮਰਾ ਪੱਟਿਆ ਜੀ, ਇਹਨੇ ਆ ਕੇ ਪੌੜੀ ਲਾ ਕੇ ਜੀ।
ਹੂੰ।
ਉਹ ਪਿੱਛੇ ਪੰਪ ਤੋਂ ਆਉਂਦੇ ਸੀ, ਲਾਈਟਾਂ ਪੰਗਾ, ਮੋਟਰਸਾਈਕਲ ਕੋ ਦੋ- ਦੋਵਾਂ ਤੇ ਆਉਂਦੇ ਸੀ ਜੀ।
ਹੂੰ।
ਮੁੜ ਕੇ ਇਹਨੇ ਆ ਕੇ ਜਾਣੀ ਗੜਾਸਾ ਸੀ ਇਹਦੇ ਕੋਲੇ, ਉਹ ਘਰ ਵਾਲੇ ਕੈਮਰੇ 'ਚ ਵੀ ਆ ਗਿਆ ਜੀ।
ਹੂੰ।
ਇਹਨੇ ਗੜਾਸੇ ਨਾਲ ਸੀਸਾ ਭੰਨਤਾ ਜੀ। ਅਸੀਂ ਕੋਠੇ ਤੇ ਸੀ ਆਪਦੀ, ਉੱਥੋਂ ਕੋਠੇ ਤੋਂ ਜਾਨ ਬਚਾਈ ਹੈ ਜਾਣੀ। ਜਦੋਂ ਹੀ ਰੌਲਾ ਪਾਇਆ, ਜਿਹੜੇ ਦੂਜੇ ਸੀ ਉਹ ਪਿੱਛੇ ਭੱਜ ਗਏ ਜੀ ਉੱਥੋਂ। ਇਹਨੇ ਇੱਕ ਗੱਡੀ ਦਾ ਆਲਟੋ ਦਾ ਸੀਸਾ ਤੋੜਿਆ ਜੀ।
ਹੂੰ।
ਇੱਕ ਕੰਧ ਸੱਟ ਕੇ ਵੜੇ ਜੀ, ਗਾਰੇ ਵਾਲੀ ਚਣਾਈ ਸੀ ਤੇ ਕੰਧ ਪੱਕੀ ਇੱਟਾਂ ਦੀ ਸੀ, ਉਹਨੂੰ ਧੱਕਾ ਮਾਰ ਕੇ ਅੰਦਰ ਵੜੇ ਜੀ ਇਹ।
ਜਿਹੜੇ ਦੂਜੇ ਬੰਦੇ, ਉਹਨਾਂ ਦੀ ਕੋਈ ਪਛਾਣ ਆਈ ਤੁਹਾਨੂੰ?
ਉਹਦੀ ਇੱਕ ਦੀ ਪਛਾਣ ਆਈ ਜਦੋਂ ਹੀ ਬੈਟਰੀ ਮਾਰੀ ਜੀ ਉਹ।
ਹੂੰ।
ਉਹ ਲਖਵੀਰ ਸਿੰਘ ਭੋਲੇ ਦਾ ਜੀ, ਉਹਦਾ ਗੋਪੀ ਨਾਂ ਕਹਿੰਦੇ ਜੀ।
ਤੁਹਾਡੇ ਪਿੰਡ ਦਾ ਉਹ?
ਹਾਂ, ਪਿੰਡ ਦਾ ਜੀ।
ਹੁਣ ਪਿੰਡ ਦੇ ਇਹ ਇਹ ਕਹਿੰਦੇ ਇੱਕ ਬੰਦੇ ਦੀ ਜਿਹੜੀ ਸਾਨੂੰ ਪਛਾਣ ਵੀ ਆਈ ਆ, ਮੋਤਬਾਰ ਬੰਦੇ ਖੜੇ ਆ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਅੱਗੇ ਨੂੰ ਹੋ ਜਾਓ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਇੰਦਰ ਸਿੰਘ ਕਾਲ।
ਮੌਜੂਦਾ ਪ- ਮੈਂਬਰ ਹੋ ਤੁਸੀਂ?
ਨਹੀਂ ਜੀ, ਮੈਂ ਸਾਬਕਾ ਮਾਸਟਰ ਹਾਂ।
ਜੀ ਸਰ।
ਲੈਕਚਰਰ।
ਤੁਸੀਂ ਇਹਨਾਂ ਦੇ ਰੌਲੇ ਦੇ ਵਿੱਚ ਕਦੋਂ ਦੇ ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਰੌਲਾ ਪੈ ਰਿਹਾ ਜੀ?
ਇਹਨੂੰ ਲਗਭਗ ਜਦੋਂ ਦੀ ਆਪ ਸਰਕਾਰ ਬਣੀ ਹੈ ਮੈਨੂੰ ਤੇ ਜਿਹੜਾ ਹੈਗਾ ਪਤਾ, ਉਹ ਰੌਲਾ ਤਾਂ ਇਹਨਾਂ ਦਾ ਕਾਫੀ ਦੇਰ ਪਹਿਲਾਂ ਤੋਂ ਚੱਲਦਾ ਹੈਗਾ, ਸੱਤ ਅੱਠ ਸਾਲ ਤੋਂ।
ਜੀ। ਜੀ।
ਤੇ ਪਰ ਮੈਨੂੰ ਜਿਹੜਾ ਹੈਗਾ, ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਮੈਂ ਜਿਹੜਾ ਹੈਗਾ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਭਾਗ ਲੈਣ ਲੱਗੇ ਸਿਆਸਤ ਵਿੱਚ, ਤਾਂ ਉਹਦੇ ਵਿੱਚ ਇਹਨਾਂ ਦੇ ਰੌਲੇ ਦਾ ਫਿਰ ਪਤਾ ਲੱਗਿਆ ਵੀ ਇਹਨਾਂ ਦੇ ਭਰਾਵਾਂ ਦਾ ਰੌਲਾ ਹੈ।
ਜੀ। ਜੀ ਸਰ, ਹੁਣ ਕੀ ਲੱਗਦਾ ਇਹਨਾਂ ਚੋਂ ਦੋਨਾਂ ਚੋਂ ਸਹੀ ਕੌਣ ਆ?
ਵੇਖੋ, ਸਹੀ ਜਿੰਨੇ ਵੀ ਰਾਜੀਨਾਮੇ ਹੋਏ ਹੈਗੇ ਆ, ਦੋਨਾਂ ਵਿੱਚ ਕੋਈ ਬਾਹਲਾ ਫਰਕ ਨਹੀਂਗਾ।
ਹੂੰ।
ਜੇ ਕਹਿ ਦਈਏ ਇੰਨਾ ਹੀ ਹੈ ਕਿ ਉਹ ਥੋੜ੍ਹਾ ਜਿਹਾ ਸੁਭਾਅ ਤੋਂ ਜਿਵੇਂ ਹੈਗਾ ਭੰਨ ਤੋੜ ਕਰ ਜਾਂਦਾ ਹੈਗਾ। ਜਦੋਂ ਪੰਚਾਇਤ ਬਹਿੰਦੀ ਹੈਗੀ ਆ ਤੇ ਰਾਜੀਨਾਮੇ ਹੁੰਦੇ ਆ, ਉਹ ਵੀ ਮੰਨ ਜਾਂਦਾ ਉਦੋਂ ਵੀ ਕਰਾਂਗੇ, ਠੀਕ ਹੈ, ਜਿਵੇਂ ਕਹਿੰਦੇ ਆ ਤੁਸੀਂ।
ਹੂੰ।
ਪਰ ਥੋੜ੍ਹੀ ਦੇਰ ਬਾਅਦ ਉਹਦਾ ਸੁਭਾਅ ਹੈਗਾ ਕਿ ਉਹ ਵੀ ਮੁੱਕਰ ਜਾਂਦਾ। ਉਹਦੇ ਆਪਦੇ ਘਰੇਲੂ ਮਸਲੇ ਵੀ ਹੈਗੇ ਆਪਦੇ ਘਰ ਵਾਲੇ ਨਾਲ, ਉਹ- ਉਹਦੇ ਵਿੱਚ ਵੀ ਅਸੀਂ ਜਾਂਦੇ ਪਿੰਡ ਵਾਲੇ, ਉਹਨਾਂ ਤੋਂ ਵੀ ਮੁੱਕਰ ਗਿਆ।
ਹੂੰ। ਹੂੰ।
ਤੇ ਇਹ ਨਹੀਂ ਪਤਾ ਵੀ ਇਹਦਾ ਕੀ ਇਹ ਕਾਰਨ ਕੀ ਹੈ, ਕਿਉਂ ਮੁੱਕਰ ਜਾਂਦਾ ਜਾਂ ਕਿਹਦੇ ਕਰਕੇ ਮੁੱਕਰ ਜਾਂਦਾ।
ਪੰਚਾਇਤ ਹਰ ਵਾਰੀ ਬਹੁਤ ਵਧੀਆ ਫੈਸਲਾ ਕਰਾਉਂਦੀ ਹੈਗੀ ਹੈ ਦੋਵਾਂ ਧਿਰਾਂ ਨੂੰ ਬਰਾਬਰ ਰੱਖ ਕੇ।
ਹੂੰ
ਤੇ ਆਹ ਜਿਹੜਾ ਹੁਣ ਉਹਨੇ ਕੰਮ ਕੀਤਾ ਹੈਗਾ, ਇਹ ਤਾਂ ਬਹੁਤ ਮਾੜਾ ਕੰਮ ਹੈ ਕਿ ਕਿਸੇ ਦੇ ਘਰੇ ਵੜਨਾ ਨਹੀਂ ਚਾਹੀਦਾ, ਤੋੜ ਭੰਨ ਨਹੀਂ ਕਰਨੀ ਚਾਹੀਦੀ।
ਹੂੰ
ਪੰਚਾਇਤ ਹੈਗੀ ਹੈ, ਪੰਚਾਇਤ ਕੋਲੇ, ਸਰਪੰਚ ਕੋਲੇ, ਕ- ਕਿਸੇ ਵੀ ਮੋਹਤਵਾਰ ਕੋਲੇ ਜਾਵੇ ਵੀ ਮੈਨੂੰ ਆਹ ਚੀਜ਼ ਪ੍ਰੋਬਲਮ ਹੈਗੀ ਆ, ਤੇ ਉਹ ਪਿੰਡ ਦੇ ਜਿਹੜੇ ਬੰਦੇ ਹੈਗੇ ਆ ਮੋਹਤਵਾਰ ਸਾਰੇ, ਤੇ ਉਹਦੀ ਗੱਲ ਸੁਣ ਕੇ ਉਹਦੇ ਪੱਖ 'ਚ ਵੀ ਹੋ ਸਕਦੀ ਗੱਲ ਜੇ ਉਹ ਸਹੀ ਹੋਊਗਾ ਤਾਂ।
ਹੂੰ ਹੂੰ ਤੁਹਾਡੇ ਕੋਲੇ ਬਹੁਤ ਵਾਰੀ ਜਿਵੇਂ ਰਾਜੀਨਾਮੇ ਹੋਏ, ਤੁਸੀਂ ਜਾਣਦੇ ਹੋ ਇਹਨਾਂ ਦੇ ਰੌਲੇ ਦੇ ਵਿੱਚ ਉਹ ਬੰਦਾ ਤੁਹਾਡੇ ਕੋਲੇ ਹਾਂ ਕਹਿ ਦਿੰਦਾ ਜਾਂ ਜਿਹੜੀ ਗੱਲ ਹੁੰਦੀ ਉਹਦੇ ਹਾਮੀ ਭਰ ਦਿੰਦਾ, ਬਾਅਦ ਦੇ ਵਿੱਚ ਮੁੱਕਰ ਜਾਂਦਾ, ਇਹ ਬਹੁਤ ਵਾਰੀ ਹੋ ਗਿਆ।
ਹਾਂ, ਕਾਫੀ ਵਾਰ।
ਤੇ ਫਿਰ ਉਸ ਤੋਂ ਬਾਅਦ ਪੰਚਾਇਤ ਨੇ ਕੋਈ ਇਹ ਮਤਾ ਨਹੀਂ ਪਾਇਆ ਵੀ ਇਹ ਬੰਦਾ ਗਲਤ ਆ? ਕਦੇ ਪੰਚਾਇਤ ਨੇ ਥਾਣੇ ਦਰਬਾਰੇ ਜਾਂ ਕੋਰਟ ਜਾ ਕੇ ਕੋਈ ਮਤਾ ਪਾ ਕੇ ਨਹੀਂ ਦਿੱਤਾ ਵੀ ਭਾਈ ਇਹ ਇਸ ਤਰੀਕੇ ਨਾਲ ਸਾਡੇ ਨਾਲ ਗੱਲ ਕਰਦਾ, ਵਾਅਦਾ ਕਰਦਾ, ਇਹ ਮੁੱਕਰ ਜਾਂਦਾ?
ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ ਹੋਈ।
ਹੂੰ
ਨਾ ਇਹ ਪੰਚਾਇਤ ਨੂੰ ਸ਼ਾਇਦ ਹੋ- ਪਤਾ ਹੀ ਨਾ ਹੋਵੇ ਵੀ ਆ ਅਸੀਂ ਇਹ ਵੀ ਕੰਮ ਕਰ ਸਕਦੇ ਹਾਂ।
ਜੀ।
ਕਿਉਂਕਿ ਕਈ ਗੱਲਾਂ ਤੋਂ ਅਵੇਅਰ ਨਹੀਂ ਹੁੰਦੀ ਪੰਚਾਇਤ।
ਹੂੰ
ਤਾਂ ਪਰ ਜਿਵੇਂ ਤੁਸੀਂ ਪੁੱਛ ਰਹੇ ਹੈਗੇ ਆ ਤਾਂ ਇਹ ਗੱਲ ਹੋਣੀ ਚਾਹੀਦੀ ਸੀ।
ਹਾਂ, ਵੇਖੋ ਅਸਲ 'ਚ ਇਹ ਗੱਲ ਆ, ਅ, ਨੁਮਾਇੰਦੇ ਇਸੇ ਕਰਕੇ ਪਿੰਡ ਦੇ ਵਿੱਚ ਜਿਹੜੀ ਪੰਚਾਇਤ ਆ ਉਹਦਾ ਚੁਣਨ ਦਾ ਕਾਰਨ ਇਹ ਹੁੰਦਾ ਵੀ ਪਿੰਡ ਦੇ ਵਿੱਚ ਜੇ ਕੋਈ ਕਿਸੇ ਦਾ ਕੋਈ ਰੌਲਾ ਰੱਪਾ, ਉਹ ਉਹਨੂੰ ਨਜਿੱਠਣ, ਵੇਖਣ ਸੱਚ ਕੀ ਆ, ਝੂਠ ਕੀ ਆ, ਤੇ ਫਿਰ ਸੱਚ ਦੇ ਨਾਲ ਉਹਨਾਂ ਨੂੰ ਖੜਨਾ ਚਾਹੀਦਾ। ਕਿਉਂਕਿ ਹੁਣ ਆਪਾਂ ਵੇਖਦੇ ਆ ਨਵੀਂ ਉਮਰ ਦੇ ਮੁੰਡੇ ਵੀ ਸਰਪੰਚ ਬਣੇ ਆ, ਜਿਹੜੇ ਆਪਣੇ ਪਿੰਡਾਂ ਦੇ ਲਈ ਆਪਣੇ ਜਿਹੜੇ ਕੋਈ ਰੌਲਾ ਰੱਪਾ ਪੈਂਦਾ ਉਹ ਥਾਣਿਆਂ ਤੱਕ ਨਹੀਂ ਜਾਣ ਦਿੰਦੇ, ਉੱਥੇ ਉਹਨਾਂ ਰੌਲਿਆਂ ਨੂੰ ਨਿਬੇੜਨ ਦੀ ਉਹ ਕੋਸ਼ਿਸ਼ ਕਰਦੇ ਆ। ਪਰ ਤੁਹਾਨੂੰ ਵੀ ਚਾਹੀਦਾ ਜੇ ਇਹ ਗਲਤ ਆ ਤਾਂ ਇਹਦੇ ਖਿਲਾਫ ਉੱਥੇ ਜਾ ਕੇ ਤੁਹਾਨੂੰ ਬੋਲਣਾ ਚਾਹੀਦਾ, ਜੇ ਉਹ ਗਲਤ ਆ ਤਾਂ ਉਹਦੇ ਖਿਲਾਫ, ਕਿਉਂਕਿ ਜਿਹੜਾ ਪ੍ਰਸ਼ਾਸਨ ਆ ਜਾਂ ਜੱਜ ਤੱਕ ਗੱਲ ਜਾਂਦੀ ਆ, ਪਿੰਡ ਦੀ ਪੰਚਾਇਤ ਦੀ ਇੱਕ ਬਹੁਤ ਵੱਡੀ ਤਾਕਤ ਹੁੰਦੀ ਆ। ਫਿਰ ਤੁਹਾਨੂੰ ਲ- ਆਉਣ ਵਾਲੇ ਟਾਈਮ 'ਚ ਫਿਰ ਜਿਹੜਾ ਇਹਨਾਂ 'ਚ ਤੁਹਾਨੂੰ ਲੱਗਦਾ ਕਸੂਰਵਾਰ ਆ, ਉਹਦੇ ਖਿਲਾਫ ਜਾ ਕੇ ਕਹੋਗੇ ਤੁਸੀਂ, ਨਹੀਂ ਕਹਿੰਦੇ?
ਨਹੀਂ, ਬਿਲਕੁਲ, ਜਿਵੇਂ ਹੁਣ ਕਹਿ ਰਹੇ ਹੈਗੇ ਕਿ ਘਰੇ ਨਹੀਂ ਵੜਨਾ ਚਾਹੀਦਾ ਇਸ ਨੂੰ, ਵੀ ਘਰੇ ਭੰਨ ਤੋੜ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਦੋਵਾਂ ਭਰਾਵਾਂ ਵਿੱਚ ਜਦੋਂ ਲੜਦੇ ਆ ਸੱਟ ਕਿਸੇ ਦੇ ਵੀ ਵੱਜ ਸਕਦੀ ਹੈ ਦੋਵਾਂ ਦਾ ਹੀ ਨੁਕਸਾਨ ਹੋਣਾ ਉਹਦੇ ਵਿੱਚ।
ਹੂੰ ਜੀ। ਹੂੰ।
ਜੇ ਇੱਕ ਧਿਰ ਕੋਈ ਅਮ, ਸੱਟ ਫੇਟ ਮਾਰ ਦੋਗੇ ਉਹ ਜੇਲ੍ਹ ਜਾਊਗੀ, ਦੂਜਾ ਜਿਹੜਾ ਹੈਗਾ ਪੈਸੇ ਲਾਈ ਜਾਊਗਾ ਮੁਕੱਦਮਿਆਂ ਤੇ, ਤਾਂ ਘਰਾਂ ਦੀ ਸ਼ਾਂਤੀ ਤਾਂ ਭੰਗ ਹੁੰਦੀ ਹੈ ਨਾ।
ਹੂੰ
ਅਸੀਂ ਤਾਂ ਇਹ ਕਹਿੰਦੇ ਕਿ ਦੋਨੇ ਭਰਾਵਾਂ ਦਾ ਰਾਜੀਨਾਮਾ ਹੋਵੇ, ਰਲ ਕੇ ਰਹਿਣ ਇਹ। ਜੇ ਕੋਈ ਇਹਨਾਂ ਦਾ ਹੈਗਾ ਲੈਣ ਦੇਣ ਦਾ ਕੋਈ ਚੱਕਰ ਦੱਸਣ, ਉਹ ਪੰਚਾਇਤ ਜਿਹੜੀ ਮਿਟਾ ਸਕਦੀ ਹੈ।
ਹਾਂ, ਜਿਵੇਂ ਤੁਸੀਂ ਵੀ ਇਹ ਗੱਲ ਕਹੀ ਵੀ ਪਹਿਲਾਂ ਬਹੁਤ ਵਾਰੀ ਰਾਜੀਨਾਮੇ ਹੋ ਗਏ, ਪਰ ਹੁਣ ਲੱਗਦਾ ਵੀ ਸਟੈਂਡ ਸਖਤ ਇਸ ਚੀਜ਼ ਤੇ ਲੈਣਾ ਚਾਹੀਦਾ, ਕਿਉਂਕਿ ਜਿਹੜੇ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਦਿਖਾਇਆ ਨੁਕਸਾਨ ਹੋਇਆ, ਗੱਡੀ ਭੰਨੀ ਗਈ, ਸ਼ੀਸ਼ੇ ਭੰਨੇ ਗਏ ਆ, ਠੀਕ ਆ, ਅ, ਇਹਨਾਂ ਦੱਸਣ ਦੇ ਮੁਤਾਬਕ ਜਿਵੇਂ ਇੱਕੋ ਹੀ ਬੇਟਾ ਸੀ ਉਹਦੀ ਵੀ ਮੌਤ ਹੋ ਗਈ ਆ, ਉਹ ਚੀਜ਼ਾਂ ਕਰਕੇ ਵੀ ਕਿਤੇ ਨਾ ਕਿਤੇ ਪਰਿਵਾਰ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੋ, ਉਧਰੋਂ ਆਹ ਨਵੀਂ ਮੁਸੀਬਤ ਆ, ਕੋਈ ਰੌਲਾ ਜਿਹੜਾ ਨਹੀਂ ਨਿਬੜ ਰਿਹਾ। ਪਰ ਚਾਹੀਦਾ ਵੀ ਪੰਚਾਇਤ ਕੋਈ ਸਖਤ ਸਟੈਂਡ ਲਵੇ, ਕਿਉਂਕਿ ਇਹਦੇ ਨਾਲ ਪਿੰਡ ਦੀ ਵੀ ਬੇਇੱਜ਼ਤੀ ਹੁੰਦੀ ਹੈ ਜਦੋਂ ਇਹੋ ਜਿਹਾ ਮਸਲਾ ਕੰਟੀਨਿਊ ਲੰਮਾ ਚੱਲਦਾ ਤਾਂ।
ਬਿਲਕੁਲ ਹੁੰਦੀ ਹੈ, ਇਹਦੇ ਵਿੱਚ ਤਾਂ ਪੰਚਾਇਤ ਦੀ, ਪਿੰਡ ਦੀ, ਸਾਰੇ ਦੀ ਬੇਇੱਜ਼ਤੀ ਹੁੰਦੀ ਹੈ। ਮੀਡੀਆ 'ਚ ਪਿੰਡ ਦਾ ਆਉਣਾ, ਚੰਗੇ ਕੰਮਾਂ 'ਚ ਆਵੇ ਤਾਂ ਇੱਜ਼ਤ ਹੁੰਦੀ ਹੈਗੀ ਹੈ।
ਹਾਂ
ਜੇ ਲੜਾਈ ਪੜਾਈ ਦੇ ਇਸ ਤਰ੍ਹਾਂ ਤੇ ਭਰਾਵਾਂ ਦੇ ਰੌਲੇ ਹੈਗੇ ਆ ਤਾਂ ਉਹਦੇ ਸਮਾਜ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਇਸ ਗੱਲ ਦਾ।
ਹੂੰ
ਤੇ ਪੰਚਾਇਤ ਨੂੰ ਜਿਹੜਾ ਹੈਗਾ ਅਮ, ਜਿਵੇਂ ਕਿ ਦੱਸਿਆ ਕਿ ਅਵੇਅਰ ਨਹੀਂ ਹੈਗੇ ਤਾਂ ਇਹ ਆਪਦਾ ਪਤਾ ਕਰਕੇ ਵੀ ਕੀ ਸਟੈਂਡ ਲਿਆ ਜਾ ਸਕਦਾ ਹੈਗਾ ਜਾਂ ਕੀ ਲਿਖ ਕੇ ਦਿੱਤਾ ਜਾ ਸਕਦਾ ਉੱਪਰ।
ਜੀ,
ਜਦੋਂ ਸਾਡੇ ਤੋਂ ਗੱਲ ਬਾਰ-ਬਾਰ ਟੁੱਟ ਜਾਂਦੀ ਹੈ, ਸਿਰੇ ਨਹੀਂ ਚੜ੍ਹਦੀ। ਤੇ ਅਸੀਂ ਇਹ ਤਾਂ ਰੱਖ ਕੇ ਅਸੀਂ ਪਛਾਣ ਤਾਂ ਹਟ ਨਹੀਂ ਸਕਦੇ, ਇਹ ਤਾਂ ਕਮਜ਼ੋਰੀ ਹੋ ਜਾਂਦੀ ਹੈ। ਪਰ ਉਹ ਗਾਂਹ ਵਧਣ ਵਾਸਤੇ ਅਗਲਾ ਸਟੈਪ ਕੀ ਹੋਣਾ ਚਾਹੀਦਾ ਹੈ ਮੈਨੂੰ ਨਹੀਂ ਪਤਾ, ਤੇ ਪੰਚਾਇਤ ਨੂੰ ਪਤਾ ਕਰਨਾ ਚਾਹੀਦਾ ਵੀ ਦੋ ਕੀ ਹੋ ਸਕਦਾ।
ਪਰ ਇਹ ਸੋਚਣਾ ਚਾਹੀਦਾ, ਕਿਉਂਕਿ ਇੱਕ ਗੱਲ ਮੈਂ ਸਪਸ਼ਟ ਤੁਹਾਨੂੰ ਕਹਿ ਦਿੰਦਾ, ਵੋਟਾਂ ਦੇ ਵਿੱਚ ਖੜ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਜਿੱਤ ਜਾਣਾ ਇਹ ਵੀ ਕੋਈ ਵੱਡੀ ਗੱਲ ਨਹੀਂ ਹੁੰਦੀ, ਬੰਦਾ ਜਿੱਤ ਜਾਂਦਾ, ਕਿਉਂਕਿ ਕਈ ਵਾਰੀ ਸੁਭਾਵਿਕ ਤੌਰ ਤੇ ਅਸੀਂ ਨੈਚੁਰਲ ਤੌਰ ਤੇ ਵਿਚਰਦੇ ਹਾਂ। ਇੱਕ ਅਸੀਂ ਵਿਚਰਨਾ ਹੁੰਦਾ ਆਮ ਬੰਦੇ ਵਾਂਗੂ, ਜਦੋਂ ਸਾਨੂੰ ਕੋਈ ਜਾਣਦਾ ਨਹੀਂ, ਜਦੋਂ ਅਸੀਂ ਕਿਸੇ ਅਹੁਦੇ ਤੇ ਨਹੀਂ ਹੁੰਦੇ, ਪਰ ਜਦੋਂ ਸਾਡਾ ਕਿਸੇ ਫੀਲਡ ਦੇ ਵਿੱਚ ਜਾਂ ਚਿਹਰਾ ਬਣ ਜਾਂਦਾ ਜਾਂ ਅਸੀਂ ਕਿਸੇ ਜ਼ਿੰਮੇਵਾਰ ਕੁਰਸੀ ਤੇ ਬੈਠ ਜਾਂਦੇ ਆ, ਉਦੋਂ ਬਾਅਦ ਸਾਡੇ ਜਿਹੜੇ ਬੋਲ ਹੁੰਦੇ ਆ, ਸ਼ਬਦ ਹੁੰਦੇ ਆ, ਉਹ ਬਹੁਤ ਸਾਰਥਿਕ ਬੋਲਣੇ ਚਾਹੀਦੇ ਆ ਜਾਂ ਫੈਸਲੇ ਉਹ ਕਰਨੇ ਚਾਹੀਦੇ ਆ ਜਿਹਦੇ ਨਾਲ ਕਿਸੇ ਦਾ ਫਾਇਦਾ ਹੋਵੇ। ਮੈਂ ਕਹਿੰਦਾ ਪਿੰਡ ਦੇ ਸਰਪੰਚ ਦੇ ਨਾਲ ਨਹੀਂ ਕਦੇ ਗੱਲ ਹੋਈ ਤੁਹਾਡੀ?
ਹੋਈ ਹੈ ਜੀ ਗੱਲ। ਉਹ ਕਹਿੰਦਾ ਸਾਰੇ ਕੇਸਾਂ ਦਾ ਰਾਜੀਨਾਮਾ ਕਰੋ ਜੀ। ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਬਣਾਇਆ, ਉਹਦੇ ਚ ਮੈਂ ਇੱਕੀ ਦਿਨ ਅੰਦਰ ਲਾਇਆ ਜੀ। ਇਹ ਬਜ਼ੁਰਗ ਦੇ ਸੱਟਾਂ ਮਾਰ ਕੇ ਗਏ, ਆਪਣੇ ਕੋਲੇ ਵੀਡੀਓ ਵੀ ਬਣੀ ਹੈ ਜੀ।
ਹੂੰ
ਇੱਕ ਦਿਨ ਉਹ ਤੋਂ ਬਾਹਰ ਜਾ ਕੇ ਦਾਖਲ ਹੋਏ ਜੀ। ਇਹ
ਪਰਚਾ ਤੁਹਾਡਾ ਉਹ ਜਿਹਦੇ ਦਾਖਲ ਹੋ ਗਏ ਜਾ ਕੇ, ਉਹ ਪਰਚਾ ਬਣਾਇਆ ਤੁਹਾਡੇ ਤੇ?
ਹਾਂਜੀ, ਜਿੱਦੇ ਉਹ ਦਾਖਲ ਹੋ ਗਏ ਜੀ ਉਹ ਪਰਚਾ ਬਣਾਇਆ।
ਹੂੰ
ਮੈਂ ਐਮ ਐਲ ਆਰ ਇਹਨਾਂ ਦੀਆਂ ਨਕਲਾਂ ਕਢਾ ਲਈਆਂ ਜੀ।
ਹੂੰ
ਇਹ ਇੱਕੀ ਤਰੀਕ ਨੂੰ ਦੋ ਵੱਜ ਕੇ ਸੰਤਾਲੀ ਮਿੰਟ ਤੇ ਹੋ ਗਏ, ਬਜ਼ੁਰਗ ਹੋਇਆ ਵੀਹ ਤਰੀਕ ਨੂੰ ਦਾਖਲ ਜੀ।
ਹੂੰ
ਇਹਨਾਂ ਨੇ ਬਜ਼ੁਰਗ ਦਾ ਗੜਾਸਾ ਬਣਾਤਾ ਨਾਲ ਵੀ ਬਜ਼ੁਰਗ ਨੇ ਸੱਟਾਂ ਸਾਡੇ ਆ ਕੇ ਮਾਰੀਆਂ ਜੀ।
ਹੂੰ
ਉਹ ਨਕਲਾਂ ਆਪਣੇ ਕੋਲੇ ਸਾਰੀਆਂ ਹੈਗੀਆਂ ਜੀ।
ਹੂੰ
ਤੇ ਇਹਨਾਂ ਦੀ ਵੀਡੀਓ ਵੀ ਬਣੀ ਆ ਸੱਟਾਂ ਮਾਰਦੇ ਜੀ।
ਉਹਨਾਂ ਨੇ ਵੀ ਸੱਟਾਂ ਮਾਰੀਆਂ, ਉਹਨਾਂ ਨੇ ਕਹਿਤਾ ਤੁਸੀਂ ਵੀ ਮਾਰੀਆਂ, ਤੁਹਾਡੇ ਤੇ ਪਰਚਾ ਹੋ ਗਿਆ, ਉਹਨਾਂ ਤੇ ਨਹੀਂ ਹੋਇਆ?
ਨਹੀਂ ਹੋਇਆ ਜੀ। ਅਸੀਂ ਨਾ ਕੋਈ ਸੱਟ ਮਾਰੀ ਸੀ, ਨਾ ਅਸੀਂ ਉਹਦੇ ਘਰੇ ਗਏ ਸੀ। ਸਾਨੂੰ ਵੀਡੀਓ ਦਿਖਾ ਦੇਣ ਵੀ ਜੇ ਉਹਨਾਂ ਦੇ ਘਰੇ ਗਏ ਹੋਗੇ ਜੀ।
ਹੂੰ ਹੁਣ ਮੌਜੂਦਾ ਸਰਪੰਚ ਨਾਲ ਕੋਈ ਗੱਲਬਾਤ ਹੁੰਦੀ ਤੁਹਾਡੀ?
ਹੋਈ ਆ ਜੀ, ਉਹ ਤਾਂ ਉਹ ਕਹਿੰਦਾ ਵੀ ਛੇਤੀ ਰਾਜੀਨਾਮਾ ਸਾਰਾ ਕਰੋ ਫੇਰ ਇਹ ਬੰਦਾ ਟਿਕੂਗਾ, ਉਹਨਾਂ ਚਿਰ ਇਹਨੇ ਟਿਕਣਾ ਨਹੀਂਗਾ।
ਰਾਜੀਨਾਮਾ ਕਿਹੜੀ ਕਿਹੜੀ ਗੱਲ ਦਾ ਰਾਜੀਨਾਮਾ ਚਾਹੁੰਦਾ ਉਹ? ਜੇ ਤੁਹਾਡੇ ਨਾਲ ਲੜਾਈ ਵੀ ਪੈ ਰਹੀ ਆ, ਵਾਅਦੇ ਕਰਕੇ ਮੁੱਕਰ ਰਿਹਾ, ਕਿਸੇ ਰਾਜੀਨਾਮੇ ਤੇ ਤੁਹਾਡਾ ਬ੍ਰਦਰ ਆ ਜਿਹੜਾ ਉਹ ਨਹੀਂ ਖੜ ਰਿਹਾ, ਚਾਹੁੰਦਾ ਕੀ ਆ? ਕਦੇ ਗੱਲ ਦੱਸੀ ਉਹਨੇ?
ਹਾਂਜੀ ਦੱਸੀ, ਜਿਹੜਾ ਛੱਬੀ ਵਾਲਾ ਇਹਨਾਂ ਨੇ ਮੇਰੇ ਤੇ ਪਰਚਾ ਝੂਠਾ ਕਰਾਇਆ ਵੀ ਉਹਦਾ ਰਾਜੀਨਾਮਾ ਕਰੋ ਤੁਸੀਂ ਫੇਰ ਟਿਕੂਗਾ ਜੀ।
ਹੂੰ
ਮੈਂ ਉਹਦੇ ਚੱਕੀ ਦੇ ਅੰਦਰ ਲਾਇਆ ਜੀ। ਮੈਂ ਮੰਨ ਲਾ ਜਿਵੇਂ ਅਦਾਲਤ ਫੈਸਲਾ ਕਰ ਦੂੰ ਮੈਨੂੰ ਮਨਜ਼ੂਰ ਆ ਉਹ।
ਉਹ ਕੇਸ ਚੱਲ ਰਿਹਾ?
ਹਾਂਜੀ, ਕੇਸ ਚੱਲ ਰਿਹਾ ਜੀ ਉਹਦੇ 'ਚ ਹਾਂਜੀ, ਇਹ ਉਸ ਤੋਂ ਬਾਅਦ ਮੇਰਾ ਨੁਕਸਾਨ ਬਹੁਤ ਕਰ ਗਿਆ ਜੀ।
ਜੀ।
ਸਾਂਝਾ ਬੋਰ ਸੀ ਪੰਜ ਸੌ ਫੁੱਟ ਵਾਲਾ, ਮੋਟਰ ਵੇਚ ਸੱਟ ਗਿਆ ਜੀ ਉਹ।
ਹੂੰ
ਮੈਂ ਬੋਰ ਆਪਦਾ ਅੱਡ ਕਰ ਲਿਆ ਉਹ। ਹੁਣ ਉੱਥੇ ਜਦੋਂ ਚੱਤ ਮੰਨਦਾ ਸਟਾਰਟਰ ਭੰਨ ਕੇ ਕੇਵਲ ਲੈ ਜਾਂਦਾ ਜੀ। ਹੁਣ ਹੁਣ ਫੇਰ ਸਟਾਰਟਰ ਲੈ ਗਿਆ ਸੀਗਾ।
ਹੂੰ
ਹੁਣ ਫੇਰ ਮੈਂ ਪੰਤਾਲੀ ਸੌ ਦਾ ਲਾਇਆ।
ਜਿਹੜਾ ਪਰਚਾ ਕੋਰਟ ਦੇ ਵਿੱਚ ਚੱਲ ਰਿਹਾ ਕੇਸ ਤੁਹਾਡਾ, ਜਿਹ 'ਚ ਤੁਸੀਂ ਰਾਜੀਨਾਮਾ ਨਹੀਂ ਕਰ ਰਹੇ, ਉਸ ਰਾਜੀਨਾਮੇ ਲਈ ਪੰਚਾਇਤ ਵੀ ਕਹਿੰਦੀ ਹੈ ਤੁਹਾਨੂੰ ਵੀ ਕਰੋ ਰਾਜੀਨਾਮਾ?
ਹਾਂ, ਇਹ ਸਰਪੰਚ ਹੋਣਾ ਹੋਰ ਨਹੀਂ ਕੋਈ ਆਂਦੇ, ਦੂਜੇ ਆਂਦੇ ਵੀ ਸਾਨੂੰ ਨਹੀਂ ਪਤਾ ਵੀ ਤੂੰ ਕਿੱਡਾ ਕੁ ਔਖਾ ਰਿਹਾ ਜੋ ਤੈਨੂੰ ਇਹਨੇ ਇੱਕੀ ਦਿਨ ਅੰਦਰ ਕਰਾਇਆ। ਉਹਦੇ 'ਚ ਅਸੀਂ ਨਹੀਂ ਕਹਿੰਦੇ, ਕੱਲਾ ਮੈਨੂੰ ਸਰਪੰਚ ਆਂਦਾ ਇਹਦੇ 'ਚ ਵੀ ਰਾਜੀਨਾਮਾ ਕਰ, ਉਹਦੇ 'ਚ ਫੇਰ ਟਿਕੂਗਾ ਇਹ।
ਹੂੰ ਕੋਸ਼ਿਸ਼ ਕਰਾਂਗੇ ਆਪਾਂ ਸਰਪੰਚ ਦੇ ਨਾਲ ਵੀ ਰਾਬਤਾ ਕਾਇਮ ਕਰਾਂਗੇ, ਇਸ ਪਿੰਡ ਦੇ ਸਰਪੰਚ ਦੇ ਨਾਲ ਵੀ ਆਖਰਕਾਰ ਉਹ ਰਾਜੀਨਾਮੇ ਲਈ ਕਿਉਂ ਕਹਿ ਰਿਹਾ। ਹੋ ਸਕਦਾ ਉਹਨੂੰ ਜ਼ਿਆਦਾ ਪਤਾ ਹੋਵੇ ਜਾਂ ਇਹਨਾਂ ਦੇ ਬ੍ਰਦਰ ਨੂੰ ਉਹ ਮਿਲਿਆ ਹੋਵੇ, ਹੋ ਸਕਦਾ ਉਹ ਰਾਜੀਨਾਮੇ ਦੇ ਨਾਲ ਇਹਨਾਂ ਦਾ ਜਿਹੜਾ ਕਲੇਸ਼ ਆ, ਜਿਹੜਾ ਇਹ ਝਗੜਾ ਹੋ ਸਕਦਾ ਉਹ ਸਦਾ ਲਈ ਖਤਮ ਵੀ ਹੋ ਸਕਦਾ। ਉਹਨਾਂ ਨਾਲ ਰਾਬਤਾ ਕਾਇਮ ਹੋ ਗਿਆ ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਹੁਣ ਜਿਹੜੀ ਲੜਾਈ ਆ ਹੋ ਗਈ, ਹੁਣ ਇਸ ਤੋਂ ਬਾਅਦ ਪੁਲਿਸ ਨੇ ਕੋਈ ਬਿਆਨ ਲਿਆ ਜਾਂ ਕੋਈ ਪਰਚਾ ਹੋਇਆ?
ਨਹੀਂ ਜੀ, ਕੋਈ ਬਿਆਨ ਨਹੀਂ ਲਿਆ। ਘਰੇ ਆਈ ਸੀ, ਮੌਕਾ ਵੇਖ ਕੇ ਉੱਠ ਗਿਆ ਸੀ। ਇੱਕ ਸੌ ਬਾਰਾਂ ਨੰਬਰ ਤੇ ਹੀ ਫੋਨ ਲਾਈ ਗਏ ਜਦੋਂ ਇਹਨੇ ਨੁਕਸਾਨ ਕੀਤਾ, ਉਹ ਤੋਂ ਪਹਿਲਾਂ ਵੀ ਕਰੀ ਗਏ ਆ ਵੀ ਸਾਨੂੰ ਧਮਕੀਆਂ ਦਿੰਦਾ ਇਹ।
ਵੀ ਸਾਡੇ ਦੁੱਧ ਹੀ ਨਹੀਂ ਆਉਣ ਦਿੰਦਾ ਘਰੇ।
ਹੂੰ
ਉਹਨਾਂ ਨੇ ਨਹੀਂ ਸਾਡੀ ਕੋਈ ਗੱਲ ਨਹੀਂ ਸੁਣੀ, ਚੌਂਕੀ ਪੰਜ ਕਰਾਈ ਨਹੀਂ।
ਕੋਈ ਗੱਲ ਨਹੀਂ ਕੀਤੀ। ਅੱਛਾ, ਤੁਹਾਡੇ ਇਸ ਰੌਲੇ ਦੇ ਵਿੱਚ ਤੁਸੀਂ ਦੋ ਬ੍ਰਦਰ, ਤਿੰਨ ਤੁਹਾਡੇ ਭੈਣਾਂ, ਕਦੇ ਰਿਸ਼ਤੇਦਾਰ ਆਏ ਆ, ਕਦੇ ਉਹਨਾਂ ਨੇ ਸਮਝਾਇਆ, ਕਦੇ ਇਸ ਗੱਲ ਦਾ ਪਤਾ ਲੱਗਿਆ ਰਿਸ਼ਤੇਦਾਰ?
ਹਾਂਜੀ। ਹਾਂਜੀ, ਸਮਝਾਇਆ ਜੀ ਉਹਨਾਂ ਨੂੰ ਤਾਂ ਮੂਹਰੋਂ ਉਹਨਾਂ ਨੂੰ ਵੀ ਕੁੱਟਣ ਪੈ ਜਾਂਦਾ, ਗਾਲਾਂ ਕੱਢਦਾ ਜੀ ਰਿਸ਼ਤੇਦਾਰਾਂ ਨੂੰ ਵੀ।
ਤੇ ਵੀ ਅਸੀਂ ਤਾਂ ਆਪਦੇ ਘਰ ਹੀ ਸੈੱਟ ਆ, ਇਹਨਾਂ ਨੂੰ ਸੈੱਟ ਹੋਣਾ ਚਾਹੀਦਾ। ਹੁਣ ਇਹ ਮੇਰਾ ਭਰਾ ਸਾ- ਸਾਨੂੰ ਜ- ਵਧੀਆ ਸਮਝਦਾ ਆਪਦੇ ਘਰੇ, ਉਹ ਮੇਰਾ ਭਰਾ ਬਹੁਤ ਸਾਨੂੰ ਤੰਗ ਕਰਦਾ, ਸਾਨੂੰ ਪਈ ਨਹੀਂ ਲੰਘਣ ਦਿੰਦਾ। ਅਸੀਂ ਤਾਂ ਆਉਣੀਆਂ ਆਪਦੀ ਹੈਂਕੜੀ ਤੇ ਵੀ ਸਾਨੂੰ ਕੌਣ ਰੋਕ ਸਕਦਾ?
ਹੂੰ
ਸਾਨੂੰ ਮੰਦੇ ਲਫ਼ਜ਼ ਬੋਲਦਾ ਉਹ।
ਹੂੰ
ਤੇ ਜੀ ਅਸੀਂ ਤਾਂ ਇਹ ਕਹਿੰਦੇ ਆ ਵੀ ਉਹਨੂੰ ਅਮ, ਪੁਲਿਸ ਕਿਉਂ ਨਹੀਂ ਆਉਂਦੀ, ਕਿਉਂ ਨਹੀਂ ਫੜਦੀ?
ਹੂੰ
ਅਸੀਂ ਥਾਣਿਆਂ 'ਚ ਵੀ ਇਹਨਾਂ ਦੇ ਨਾਲ ਜਾਂਦੀਆਂ, ਅਸੀਂ ਡਿਊਟੀ ਦੇ ਇਹਨਾਂ ਨਾਲ ਜਾਂਦੀਆਂ, ਫਰੀਦਕੋਟ ਵੀ ਅਸੀਂ ਪੇਸ਼ ਹੁੰਦੀਆਂ, ਅਸੀਂ ਬੁੜੀਆਂ ਨਾਲ ਧੱਕੇ ਖਾਂਦੀਆਂ, ਸਾਡੇ ਘਰਾਂ ਵਾਲੇ ਵੀ ਜਾਂਦੇ ਆ।
ਹੂੰ ਹੂੰ
ਸਾਡੀ ਕਿਤੇ ਕੋਈ ਸੁਣਾਈ ਨਹੀਂ ਹੁੰਦੀ ਗੀ।
ਤੁਹਾਨੂੰ ਮਿਲਿਆ ਕਦੇ ਉਹ? ਤੁਹਾਨੂੰ ਕੁਝ ਕਹਿੰਦਾ ਵੀ ਆਹ ਮੈਂ ਨਿਬੜ ਲੂੰਗਾ, ਐ ਰਾਜੀਨਾਮਾ ਕਰ ਲੋ, ਕੀ ਕਹਿੰਦਾ ਉਹ?
ਜਮਾ ਹੀ ਨਹੀਂ ਆਂਦਾ ਜੀ, ਸਾਨੂੰ ਤਾਂ ਕੁੱਤੀਆਂ ਤੋਂ ਬੰਨੇ ਨਹੀਂ ਬੋਲਦਾ।
ਹੂੰ
ਸਾਨੂੰ ਤਾਂ ਗਾਲਾਂ ਕੱਢਦਾ। ਸਾਡੇ ਤਾਂ ਜੇ ਕਿਤੇ ਸਾਨੂੰ ਇੱਥੇ ਪਈ ਪੂਈ ਤੇ ਟੱਕਰ ਜੇ, ਮੈਨੂੰ ਤਾਂ ਸਿੱਧਾ ਪੈਂਦਾ। ਕੋਈ ਸਾਡੇ ਨਾਲ ਗੱਲਬਾਤ ਨਹੀਂ ਉਹ ਕਰਦਾ ਤੇ ਸਾਨੂੰ ਇਨਸਾਫ ਚਾਹੀਦਾ ਸੀ। ਤੇ ਇਹੀ ਪੁਲਿਸ ਨੂੰ ਵੀ ਕਹਿੰਦੇ ਵੀ ਤੁਸੀਂ ਆਉਂਦੇ ਕਿਉਂ ਨਹੀਂਗੇ, ਇਹਨੂੰ ਫੜਦੇ। ਇੰਨੇ ਪਰਚਿਆਂ 'ਚ ਬੰਦਾ ਹੋਵੇ ਤੇ ਫਿਰ ਉਹਨੂੰ ਫੜੇ ਕਿਉਂ ਨਾ?
ਹੂੰ
ਫਿਰ ਜਦੋਂ ਇਹਨਾਂ ਦੀ ਇੱਥੇ ਲੜਾਈ ਹੋਈ ਹੈ, ਮੇਰੇ ਪਿਓ ਦੇ ਸਿਰ 'ਚ ਮਾਰੀ ਆ ਸੀਰੇ ਨੇ, ਇਸੇ ਸੀਰੇ ਨੇ ਮੇਰੀ ਭਤੀਜੀ ਦੇ ਲੀੜੇ ਪਾੜੇ। ਸਾਡੀ ਕਿੱਡੀ ਬੇਇੱਜ਼ਤੀ ਹੈ।
ਹੂੰ
ਅਸੀਂ ਕਿਹੜੇ ਹੱਕ 'ਚ ਰਾਜੀ ਬੰਦਾ ਕਰਗੇ? ਸਾਡੀ ਬੇਇੱਜ਼ਤੀ ਨਹੀਂ ਕਿ ਸਾਡੀ ਕੁੜੀ ਦੇ ਮਟਿਆਰ ਦੇ ਲੀੜੇ ਪਾੜੇ ਆ।
ਹੂੰ
ਉਹਨੂੰ ਤਾਂ ਸ਼ਰਮ ਨਹੀਂ ਵੀ ਮੇਰੀਆਂ ਧੀਆਂ, ਸਾਨੂੰ ਤਾਂ ਸ਼ਰਮ ਆ ਸਾਡੀਆਂ ਭਤੀਜੀਆਂ।
ਹੂੰ
ਸਾਡੇ ਨਾਲ ਬਹੁਤ ਕੁਝ ਹੁੰਦਾ ਰਿਹਾ। ਇਹ ਸੀਰਾ ਕਰਾਉਂਦਾ, ਉਧਰੋਂ ਦੂਜੇ ਮੇਰੇ ਤਾਏ ਦੇ ਪੋਤੇ ਕਰਾਉਂਦੇ ਆ। ਕਿਉਂ ਪੌੜੀ ਦਿੱਤੀ, ਪੌੜੀ ਦਿੱਤੀ, ਕੈਮਰਾ ਲੱਥਾ, ਫੇਰ ਹੀ ਉਹ ਕੰਧ ਟੱਪ ਕੇ ਆਇਆ।
ਹੂੰ
ਕਿਉਂ ਦਿੰਦੇ?
ਸੀਰਾ ਕੌਣ ਆ? ਸੀਰਾ ਕੌਣ ਆ?
ਸੀਰਾ ਆ ਦੇ ਇੱਧਰ ਘਰ ਆ ਉਹਦਾ।
ਗਵਾਂਢੀ ਆ ਤੁਹਾਡਾ?
ਹਾਂਜੀ, ਗਵਾਂਢੀ ਆ।
ਤੁਹਾਡੇ ਨਾਲ ਕਾਹਦਾ ਰੌਲਾ ਉਹਦਾ?
ਇਹਨੇ ਹੀ ਪਰਚਾ ਮੇਰੇ ਤੇ ਇਹੀ ਝੂਠਾ ਕਰਾਇਆ ਜੀ।
ਇਸੇ ਨੇ ਕਰਾਇਆ ਜੀ।
ਦੋਵਾਂ ਨੇ ਕਰਾਇਆ ਜੀ।
ਛੱਬੀ ਦਾ?
ਹਾਂਜੀ, ਇਸੇ ਨੇ ਪਰਚਾ ਕਰਾਇਆ। ਹੁਣ ਇਹ ਮੇਰੀ ਭਰਜਾਈ ਘਰੇ ਬਾਹ ਲਈ ਸੀ, ਟਿਕ ਟਕਾ ਹੋ ਗਿਆ ਸੀ, ਇਹਨੇ ਉਂਗਲ ਦਿੱਤੀ ਵੀ ਤੂੰ ਰਾਜੀ ਬੰਦਾ ਕਿਉਂ ਕਰ ਲਿਆ, ਤੂੰ ਤਾਂ ਉਹਨੂੰ ਘਰੇ ਬਾਹ ਲਿਆ, ਮੇਰੇ ਤੇ ਪਰਚਾ, ਤੇਰੇ ਤੇ ਪਰਚਾ, ਸਾਡੀ ਭਤੀਜੀ ਦੇ ਲੀੜੇ ਪਾੜੇ, ਸਾਡੀ ਕੋਈ ਹੈ ਹੀ ਨਹੀਂ।
ਹੂੰ
ਅਸੀਂ ਕਿਵੇਂ ਰਾਜੀ ਬੰਦਾ ਕਰ ਲਈਏ ਜੀ? ਮੈਂ ਤੈਨੂੰ ਉਹਦੇ ਕਿਹਾ ਸੀ ਜਿੱਦੇ ਇਹ ਕਹਿੰਦਾ ਵੀ ਭੈਣੇ ਮੇਰਾ ਪੰਚਾਇਤ ਨੇ ਰਾਜੀ ਬੰਦਾ ਕਰਾਤਾ, ਗੁਰਨਾਮ ਘਰੇ ਆ ਗਿਆ, ਅਸੀਂ ਤਾਂ ਖੁਸ਼ ਨਹੀਂ ਸੀ। ਅਸੀਂ ਤਿੰਨ ਭੈਣਾਂ ਹੈ, ਅਸੀਂ ਇਹਦੇ ਨਾਲ ਮਰਾਂਗੇ।
ਕੀ ਨਾਮ ਆ ਤੁਹਾਡਾ ਜੀ?
ਸਵਰਨਜੀਤ।
ਕੀ ਰੌਲਾ ਤੁਹਾਡੇ ਘਰ ਵਾਲੇ ਦਾ ਗੱਲਬਾਤ ਕਰਦਾ? ਤੁਸੀਂ ਹੁਣ ਤੁਸੀਂ ਇੱਥੇ ਰਹਿੰਦੇ ਹੋ। ਮੈਂ ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰ ਦਿਆਂ, ਇਹ ਦੋਨੇ ਸਕੀਆਂ ਭੈਣਾਂ, ਇਹ ਦੋਨੇ ਸਕੇ ਭਰਾ ਇੱਕੋ ਹੀ ਘਰੇ ਨੇ ਹਨਾ। ਦੋ ਹਜ਼ਾਰ ਅਠਾਰਾਂ ਤੋਂ ਰੌਲਾ ਚੱਲਦਾ। ਤੁਸੀਂ ਸਮਝਾਇਆ ਆਪਦੇ ਘਰ ਵਾਲਿਆਂ ਨੂੰ ਵੀ ਭਾਈ ਇਹ ਗਲਤ ਆ ਜਾਂ ਸਹੀ ਆ ਇਹ?
ਬਹੁਤ ਸਮਝਾਇਆ ਜੀ, ਸਮਝਿਆ ਨਹੀਂ ਜੀ। ਤੇ ਹੁਣ ਪੰਚਾਇਤ ਦਾ ਮੈਂ ਬਹੁਤ ਧੰਨਵਾਦ ਕਰਦੀ, ਇਹਨੇ ਮੈਨੂੰ ਘਰੇ ਵਾਸੇ ਪੰਚਾਇਤ ਨੇ ਲਿਆ ਕੇ ਵੀ ਛੇ ਮਹੀਨਿਆਂ ਦੀ ਮੇਰੇ ਨਾਲ ਗੱਲ ਕੀਤੀ ਸੀ ਵੀ ਛੇ ਮਹੀਨਾ ਤੋਂ ਇਹ ਸੌਦਾ ਪੱਤਾ ਦੇਊਗਾ।
ਹੂੰ।
ਸੌਦਾ ਲਿਆ ਕੇ ਸੜਤਾ ਤੇ ਮੈਂ ਇਹਨੇ ਮਿਸਤਰੀ ਲਾਏ ਤੇ ਮੈਂ ਸਾਰਾ ਕੁਝ ਕਰਦੀ ਰਹੀ, ਰੋਟੀ ਟੁੱਕ ਪਕਾਉਂਦੀ ਰਹੀ। ਬਾਅਦ ਚ ਆਨੇ ਮੇਰੀ ਕੋਠੀ, ਮੇਰੇ ਘਰੋਂ ਨਿਕਲ।
ਹੂੰ
ਬਹੁਤ ਕੁਛ ਕਰਦਾ, ਤੰਗ ਪਰੇਸ਼ਾਨ ਕਰਦਾ ਰਿਹਾ। ਤੇ ਇਹਦੇ ਨਾਲ ਭੋਲਾ ਸਿੰਘ ਮੇਰੇ ਘਰੇ ਆਉਂਦੇ ਸੀ ਨਾ, ਤਾਂ ਮੈਨੂੰ ਪਰੇਸ਼ਾਨ ਕਰਦੇ ਸੀਗੇ, ਕਹਿੰਦੇ ਸੀ ਤੂੰ ਜਾਂ ਤਾਂ ਸਾਰੇ ਰਾਜੀਨਾਮੇ ਕਰਾ ਵੀ ਗੁਲਾਬ ਤੋਂ, ਤੇ ਤੈਨੂੰ ਫੇਰ ਅਸੀਂ ਬੈਠਣ ਦੇਵਾਂਗੇ, ਤੇ ਗੁਲਾਬ ਨੂੰ ਤੂੰ ਜੇਲ੍ਹ ਕਰਾ।
ਭੋਲਾ ਕੌਣ ਆ ਜੀ?
ਭੋਲਾ ਇਹਦਾ ਸਾਥੀ ਆ ਉਹਦਾ।
ਤੁਹਾਡੇ ਘਰ ਵਾਲੇ ਦਾ?
ਹਾਂਜੀ।
ਹੂੰ।
ਤੇ ਉਹਨੇ ਵੀ ਸਾਰਾ ਕੁਝ ਉਹ ਜੋ ਕੁਝ ਕਰਾਇਆ ਸੀਰਾ ਤੇ ਇਹ ਕਰਾ ਰਹੇ ਸੀ। ਇਹ ਆਂਦਾ ਭੋਲਾ ਆਂਦਾ ਵੀ ਸੀ ਸਿੰਘ ਨੇ ਦੇ ਤੇ ਪਰਚੇ ਆ ਤੇ ਵੀ ਤੂੰ ਆਪਦੇ ਘਰੇ ਬਹਿ ਗਈ ਆ ਤੇ ਉਹਦੇ ਨਾਲ ਰਾਜੀਨਾਮਾ ਕਰਾ ਤੇ ਫੇਰ ਤੈਨੂੰ ਘਰੇ ਬੈਠਣ ਦੇਵਾਂਗੇ। ਤੇ ਫਿਰ ਭੋਲਾ ਸਿੰਘ ਇਹ ਵੀ ਆਂਦਾ ਤੂੰ ਵੀ ਬੰਦਾ ਰੱਖ ਲਾ ਤੇ ਇਹ ਬੁੜੀ ਰੱਖ ਲੂ, ਇਹਨੇ ਕੋਠੀ 'ਚ ਬੁੜੀ ਲਿਆ ਕੇ ਪਾਉਣੀ ਆ, ਤੂੰ ਆਪਦਾ ਜਿੱਥੇ ਮਰਜ਼ੀ, ਤੈਨੂੰ ਪੰਜ ਹਜ਼ਾਰ ਰੁਪਈਆ ਮਿਲੂਗਾ, ਤੈਨੂੰ ਕੁਛ ਨਹੀਂ ਮਿਲਣਾ, ਨਾ ਤੇਰੇ ਬੱਚਿਆਂ ਦਾ ਹਿੱਸਾ ਮਿਲਣਾ ਨਾ ਤੈਨੂੰ।
ਬੱਚੇ ਕਿੰਨੇ ਆ ਤੁਹਾਡੇ?
ਮੇਰੇ ਦੋ ਬੇਟੀਆਂ ਸੀ।
ਇਹ ਤੁਹਾਡੇ ਨਾਲ ਰਹਿੰਦੀਆਂ ਬੇਟੀਆਂ?
ਨਹੀਂ, ਹੁਣ ਵਿਆਹਾਂ ਨਾਲ ਹੀ ਰਹਿੰਦੀਆਂ ਸੀ, ਉਹ ਮੇਰੇ ਹੱਕ 'ਚ ਸੀ।
ਹੁਣ ਇੱਥੇ ਅੱਛਾ ਵਿਆਹੀਆਂ ਗਈਆਂ ਦੋਨੇ ਬੱਚੀਆਂ।
ਹਾਂਜੀ, ਹਾਂਜੀ।
ਅੱਛਾ, ਇਹ ਗੱਲ ਤੁਹਾਨੂੰ ਭੋਲਾ ਸਿੰਘ ਕਹਿੰਦਾ ਅ, ਤੁਹਾਡੇ ਘਰ ਵਾਲੇ ਦੀ ਕੋਈ ਕਿਤੇ ਹੋਰ ਗੱਲਬਾਤ ਆ?
ਹਾਂਜੀ, ਉਹੀ ਸੰਨ ਚ ਪਿਓਲਾ ਸੀ। ਪਹਿਲਾਂ ਇੱਕ ਪਿੰਡ ਦੀ ਜਨਾਨੀ ਭਜਾਤੀ, ਸਾਰੇ ਪਿੰਡ ਨੂੰ ਪਤਾ। ਪਹਿਲਾਂ ਉਹ ਪੰਜ ਗਰਾਈ ਰੱਖੀ, ਮੁੜ ਕੇ ਲੁਧਿਆਣੇ ਰੱਖੀ, ਮੁੜ ਕੇ ਭੂਆ ਦੀ ਕੁੜੀ ਨੇ ਪੰਜ ਸਾਲ ਰੱਖੀ, ਉਹਦੀ ਰਿਕਾਰਡਿੰਗ ਵੀ ਸਾਡੇ ਕੋਲ ਭੂਆ ਦੀ ਕੁੜੀ ਦੀ। ਫਿਰ ਭੂਆ ਦੀ ਕੁੜੀ ਮੇਰੇ ਕੁੜੀਆਂ ਮਗਰ ਬੰਦੇ ਲਾਉਂਦੀ ਸੀ, ਆਰੇ ਲੱਖ ਰੁਪਈਆ ਦੇ ਕਰਨਾ, ਬੰਦੇ ਲਾਏ ਇਹਨਾਂ ਨੂੰ ਕੁੜੀਆਂ ਦੇ ਮਗਰ।
ਹੂੰ।
ਤੇ ਉਸ ਤਰ੍ਹਾਂ ਕਰਕੇ ਤੇ ਫਿਰ ਇਹਨੇ ਹੁਣ ਪਿੰਡ ਦੀ ਆਂਗਣਵਾੜੀ ਆਈ ਰੱਖੀ ਵੀ ਆ, ਸ਼ਰੇਆਮ ਰੱਖੀ ਵੀ ਆ। ਤੇ ਉਹਨੂੰ ਮੇਰੇ ਬੱਚਿਆਂ ਨੇ ਵੀ ਵੇਖਿਆ ਸ- ਵਾਘੇ ਵਾਲੇ, ਅਸੀਂ ਵੀ ਵੇਖਿਆ। ਤੇ ਇਸ ਤਰ੍ਹਾਂ ਹੁਣ ਉਹਨੂੰ ਐਲ ਸੀ ਡੀਆਂ ਸਾਰਾ ਸਮਾਨ ਲਿਆ ਲਿਆ ਕੇ ਦਿੰਦਾ, ਉਹ ਸ਼ਰੇਆਮ ਇਹਨੂੰ ਭਾਈ ਬੈਠੀ ਆ, ਉਹਨੂੰ ਇਹਨੇ ਘਰੇ ਲਿਆਉਣਾ ਵੀ ਮੈਂ ਕਿਹੜੀ ਗੱਲ ਸੁਣੀ।
ਤੇ ਤੁਹਾਨੂੰ ਕੋਈ ਸੌਦਾ ਪੱਤਾ ਜਾਂ ਤੁਹਾਨੂੰ ਕੋਈ ਘਰ ਵਾਲੀ ਵਾਲਾ ਦਰਜਾ ਨਹੀਂ ਦੇ ਰਿਹਾ?
ਨਹੀਂ ਜੀ। ਦਸ ਸਾਲ ਹੋ ਗਏ ਜੀ, ਨਾ ਆਪਦੇ ਬੱਚਿਆਂ ਨੂੰ ਬੁਲਾਇਆ ਦਸਾਂ ਸਾਲ, ਨਾ ਸਾਨੂੰ ਬੁਲਾਇਆ। ਅਸੀਂ ਵੀ ਸਾਨੂੰ ਘਰੋਂ ਕੱਢ ਦਿੰਦਾ ਸੀ, ਅਸੀਂ ਸਕੀਰਾਂ 'ਚ ਰਹਿ ਰਹੇ ਸੀ। ਫਿਰ ਛੇ ਮਹੀਨੇ ਇਹਦੇ ਘਰੇ ਕੱਟਿਆ ਜੋ ਸਾਨੂੰ ਬਾਹਲਾ ਭਜਾਉਂਦਾ ਸੀ। ਫਿਰ ਅਸੀਂ ਫਿਰ ਘਰੇ ਬਹਿ ਗਏ। ਹੁਣ ਘਰ ਜਗਸੀਰ ਸਿੰਘ ਦਾ ਟਰੈਕਟਰ ਲਿਆ ਕੇ ਤੇ ਵੀ ਕੰਧਾਂ ਢਾਈਆਂ ਗਈਆਂ ਸੀ, ਸਾਰਾ ਘਰ ਚੱਕਦਾ ਸੀ। ਤੇ ਮੇਰਾ ਕੇਸ ਚੱਲਦਾ ਕੋਰਟ 'ਚ, ਉਹਦੇ ਵਿੱਚ ਮੈਂ ਸਟੇ ਲਿਆ ਵਿਆ ਵੀ ਜ਼ਮੀਨ ਇਹਨੇ ਬੈ ਕਰਤੀ ਸੀਗੀ ਬਾਰਾਂ ਲੱਖ 'ਚ ਡੂਢ ਕਿੱਲਾ।
ਹੁਣ ਤੁਹਾਨੂੰ ਘਰੋਂ ਬਾਹਰ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਹੁਣ ਮੈਨੂੰ ਦੋ ਮਹੀਨੇ ਹੋ ਗਏ।
ਪਹਿਲਾਂ ਜਾਣੀ ਜੱਜ ਦੇ ਕੋਲੇ ਕੋਈ ਗੱਲਬਾਤ ਹੋਈ ਸੀ ਤੁਹਾਡੀ ਵੀ ਤੁਸੀਂ ਘਰੇ ਬਹਿ ਜਾਓ? ਜੱਜ ਨੇ ਤੁਹਾਨੂੰ ਭਾਇਆ ਸੀ ਘਰੇ?
ਹਾਂਜੀ, ਜੱਜ ਸਾਹਿਬ ਆਂਦੇ ਵੀ ਇਹ ਹਿੱਸਾ ਬਣਦਾ ਤੇ ਇਹਦਾ ਵੀ ਸਾਰਾ ਕੁਝ ਬਣਦਾ, ਇਹ ਘਰੇ ਬੈਠੂਗੀ। ਮੁੜ ਕੇ ਇਹ ਸਾਥੋਂ ਪਹਿਲਾਂ ਤਰੀਕ ਤੋਂ ਆ ਜਾਂਦਾ ਸੀ ਵੀ ਮੈਂ ਇਹਨਾਂ ਨੂੰ ਕੁੱਟੂ ਮਾਰੂੰਗਾ, ਨਾਲ ਮੇਰੀ ਬੇਟੀ ਤਰੀਕ ਤੇ ਜਾਂਦੀ ਸੀਗੀ। ਤੇ ਜਦੋਂ ਮੈਂ ਘਰੇ ਆ ਗਈ ਤੇ ਜੱਜ ਸਾਹਿਬਾਂ ਦੀ ਵੀ ਇਹਦਾ ਘਰੇ ਬਹਿ ਜੂਗੀ, ਤੇ ਇਹਨੇ ਆ ਕੇ ਸਾਰੇ ਕੋਠੀ ਦੇ ਤਾਲੇ ਸਾਰੇ ਸੀਸੇ ਭੰਨ ਤੇ, ਵੀ ਮੈਂ ਬੈਠਾ ਨਹੀਂ ਦੇਣਾ।
ਹੁਣ ਤੁਹਾਨੂੰ ਦੋ ਮਹੀਨੇ ਘਰੋਂ ਇੱਥੇ ਰਹਿੰਦਿਆਂ ਨੂੰ ਹੋ ਗਏ?
ਬਾਹਰ ਸਕੀਰੀ 'ਚ ਹੀ ਰਹਿੰਦੇ ਆ, ਮਹੀਨਾ ਹੀ ਰਹੇ ਮੈਂ ਤਾਂ ਘਰੇ, ਉਹ ਪੰਚਾਇਤ ਨੇ ਬਾਹਿਆ ਸੀ, ਹੁਣ ਤਾਂ ਬਾਹਰ ਹੀ ਰਹਿੰਦੇ ਆ।
ਤੁਸੀਂ ਸੀ ਉਦੋਂ ਮੌਜੂਦ ਜਦੋਂ ਇਹਨਾਂ ਨੂੰ ਭਾਇਆ ਜੀ ਜਾਂ ਕੋਈ ਹੋਰ ਬੰਦਾ ਸੀਗਾ ਸ਼ਾਮਲ ਇਸ ਰੌਲੇ 'ਚ?
ਹਾਂ, ਸਾਡੇ ਤੋਂ ਕਾਫੀ ਜਣੇ ਮ- ਮੌਜੂਦ ਸੀਗੇ, ਬਹੁਤ ਵਧੀਆ ਫੈਸਲਾ ਹੋਇਆ ਸੀਗਾ।
ਜੀ।
ਇੱਥੇ ਥਾਣੇਦਾਰ ਸਿਕੰਦਰ ਸਿੰਘ ਸੀਗੇ ਔਰ ਵਧੀਆ ਉਹਨਾਂ ਨੇ ਦਿਮਾਗ ਇਹਦਾ ਵੀ ਸੈੱਟ ਕੀਤਾ ਸੀਗਾ ਵੀ ਕਿਉਂਕਿ ਕੁੜੀਆਂ ਹੁਣ ਦੋਨੋਂ ਬਾਹਰ ਹੈ, ਵੀ ਤੁਸੀਂ ਦੋਨੇ ਜੀ ਹੈਗੇ ਆ, ਦੋਨੇ ਜੀ ਕਦੇ ਕੁੜੀਆਂ ਕੋਲੇ ਜਾਓ, ਕਦੇ ਰਿਸ਼ਤੇਦਾਰੀਆਂ ਜਾਓ, ਵੀ ਉਮਰ ਜਿਹੜੀ ਹੈਗੀ ਆ ਪੰਜਾਹ ਪਲੱਸ ਆ ਲਗਭਗ।
ਜੀ। ਹੂੰ। ਹੂੰ।
ਤਾਂ ਉੱਥੇ ਆਪਣੇ ਮੇਰੇ ਚਾਚਾ ਜੀ ਆ ਰਾਜ ਸਿੰਘ ਇੱਥੇ, ਉਹਨਾਂ ਨੇ ਵੀ ਕਿਹਾ ਮੈਂ ਸ਼ਗਨ ਦਿੰਦਾ ਕੁੜੀ ਨੂੰ, ਤੂੰ ਵੀ ਦੇ ਸ਼ਗਨ। ਤਾਂ ਕਾਫੀ ਟਾਈਮ ਮੈਂ ਵਿੱਚੋਂ ਚਲਾ ਗਿਆ ਸੀਗਾ, ਉਸ ਦਿਨ ਵਿਆਹ ਸੀਗਾ ਤੇ ਮੈਨੂੰ ਜਾਣਾ ਪੈ ਗਿਆ ਸੀ। ਪਰ ਉੱਥੇ ਬਹੁਤ ਵਧੀਆ, ਚਲੋ ਰੋਏ ਵੀ ਆਪਸ ਵਿੱਚ, ਮ- ਅਸੀਂ ਤਾਂ ਕਿਹਾ ਮਨ ਵੀ ਹੌਲੇ ਹੋ ਗਏ ਆ। ਤੇ ਬਹੁਤ ਵਧੀਆ ਹੋ ਕੇ ਤੇ ਸਾਰੀ ਉਹ ਨਾਲ ਸਿਕੰਦਰ ਸਿੰਘ ਆਪ ਆਏ ਤੇ ਘਰੇ ਬਿਠਾ ਕੇ ਗਏ ਇਹਨਾਂ ਨੂੰ, ਇਹ ਭੈਣ ਜੀ ਨੂੰ। ਤੇ ਉਹ ਫਿਰ ਪੰਦਰਾਂ ਵੀਹ ਦਿਨ ਬਾਅਦ ਹੀ ਉਹ ਸਤਾਉਣ ਲੱਗ ਪਏ, ਆਹੀ ਜਿਹੜਾ ਕੁਝ ਦੱਸਿਆ ਹੈਗਾ ਵੀ ਕੇਸ ਵਾਪਸ ਲਓ ਜਾਂ ਹੋਰ ਇਸ ਤਰ੍ਹਾਂ ਵਾਪਸ ਲਓ।
ਹਾਂ ਸਰ, ਇਹ ਨਹੀਂ ਲੱਗਦਾ ਇੱਕ ਗੱਲ ਜਿਵੇਂ ਇਹ ਦੱਸ ਰਹੇ ਆ ਜਾਂ ਇਹ ਦੱਸ ਰਹੇ ਆ, ਹੋ ਸਕਦਾ ਕਿਤੇ ਨਾ ਕਿਤੇ ਇਹਦੇ ਘਰ ਵਾਲਾ ਜਾਂ ਇਹਦਾ ਬਰਾਦਰ ਆ ਸਮਝ ਜੇ, ਜਿਵੇਂ ਤੁਹਾਡੇ ਸਾਹਮਣੇ ਰਾਜੀਨਾਮੇ ਕਰ ਲੈਂਦਾ, ਹਾਂ ਕਰ ਲੈਂਦਾ। ਜਿਹੜੇ ਬੰਦਿਆਂ ਦੇ ਨਾਂ ਲੈ ਰਹੇ ਆ ਜਾਂ ਭੋਲਾ ਜਾਂ ਸੀਰੇ ਦੇ ਨਾਂ ਲੈ ਰਹੇ ਆ, ਉਹਨਾਂ ਨੂੰ ਨਹੀਂ ਕਦੇ ਤੁਸੀਂ ਸਮਝਾਇਆ ਵੀ ਇਹਨਾਂ ਦੇ ਪਰਿਵਾਰ 'ਚ ਇੰਟਰਫੇਅਰ ਨਾ ਕਰਨ ਜੀ?
ਨਹੀਂ, ਉਹਨਾਂ ਨਾਲ ਨਹੀਂ ਕਦੇ ਗੱਲ ਹੋਈ ਇਸ ਗੱਲ ਦੀ, ਮੇਰੀ ਤਾਂ ਬਿਲਕੁਲ ਨਹੀਂ ਹੋਈ ਪੰਚਾਇਤ ਦੀ ਜਾਂ ਪੁਰਾਣੀ ਪੰਚਾਇਤ ਜਿਹੜੀ ਸੀ ਉਹਦੀ ਹੋਈ ਹੋਵੇ ਤਾਂ ਵੱਖਰੀ ਗੱਲ ਹੈ।
ਜੀ। ਹੂੰ।
ਇਹਨਾਂ ਨਾਲ ਹੀ ਗੱਲ ਹੋਈ ਜਦੋਂ ਇਹ ਬੁਲਾਉਂਦੇ ਸੀ ਤੇ ਇਹਨਾਂ ਨਾਲ ਹੀ ਗੱਲ ਹੁੰਦੀ ਸੀ ਇੱਥੇ ਜਿਹੜੇ ਹੁੰਦੇ ਸੀ ਤੇ ਕਿਉਂਕਿ ਇਹ ਜਿਵੇਂ ਗੱਲ ਕਰਦੇ ਆ ਮਸਲਾ ਵਿੱਚੋਂ ਨਿਕਲਦਾ ਵੀ ਉਹ ਵਿੱਚ ਨਾਲ ਸੀ ਜਾਂ ਇਹਨਾਂ ਦਾ ਗੁਆਂਢੀ ਆ ਬਾਬਾ ਸੀਰਾ, ਤਾਂ ਪਰ ਉਹ ਇਸ ਮਸਲੇ ਤੇ ਉਹਨਾਂ ਨਾਲ ਕਦੇ ਕੋਈ ਗੱਲ ਨਹੀਂ ਹੋਈ ਨਾ ਉਹ ਇਹਨਾਂ ਦੇ ਰਾਜੀਨਾਮੇ 'ਚ ਕਿਤੇ ਆਏ ਹੈਗੇ ਜੇ ਪਿੱਛੋਂ ਹੀ ਉਹ ਕੁਛ ਨਾ ਕੋਈ ਸਪੋਰਟ ਕਰਦੇ ਹੈਗੇ, ਸਾਹਮਣੇ ਨਹੀਂ ਆਏ।
ਜੀ। ਹੂੰ। ਜੀ। ਜੀ। ਤੁਸੀਂ ਕਦੇ ਸੀਰੇ ਨੂੰ ਜਾਂ ਭੋਲੇ ਨੂੰ ਤੁਸੀਂ ਕਦੇ ਕਿਹਾ, ਜਿਵੇਂ ਤੁਸੀਂ ਕਹਿੰਦੇ ਵੀ ਉਹ ਅਸਲ ਦੇ ਵਿੱਚ ਉਹੀ ਇਹਨੂੰ ਕਹਿ ਦਿੰਦੇ ਆ ਵੀ ਇਹਨਾਂ ਨੂੰ ਘਰੋਂ ਕੱਢਦੇ ਜਾਂ ਉਹਨਾਂ ਦੇ ਹਮਲਾ ਕਰਦੇ, ਕਦੇ ਨਹੀਂ ਗੱਲ ਹੋਈ ਤੁਹਾਡੀ?
ਨਹੀਂ, ਜਿਹੜਾ ਸੀਰਾ ਉਹਨੂੰ ਤਾਂ ਆਪਾਂ ਚਾਹੁੰਦਾ, ਉਹਨੇ ਪਰਚਾ ਆਪਣੇ ਤੇ ਝੂਠਾ ਕਰਾਇਆ ਜੀ। ਆਪਣੀ ਤਾਂ ਬੋਲ ਚਾਲ ਹੀ ਹੈ ਨਹੀਂ ਜੀ।
ਉਹਦੇ ਨਾਲ ਬੋਲ ਚਾਲ ਜੀ।
ਹੈ ਨਹੀਂ ਜੀ, ਬੋਲ ਚਾਲ ਜਾ
ਭੋਲੇ ਨੂੰ ਤੁਸੀਂ ਮਿਲੇ ਹੋ ਕਦੇ?
ਨਹੀਂ, ਭੋਲੇ ਨਾਲ ਪਹਿਲਾਂ ਮੈਂ ਉਹਦੇ ਜਾਂਦਾ ਆਉਂਦਾ ਸੀ, ਮੰਨ ਲਾ ਲਿਆਈ ਸੀ।
ਹੂੰ।
ਮੁੜ ਕੇ ਸਾਨੂੰ ਪਤਾ ਲੱਗਿਆ ਵੀ ਸਾਡਾ ਘਰੇ ਨੁਕਸਾਨ ਕਰਕੇ ਤੇ ਉਹ ਟਰੈਕਟਰ ਲਿਜਾ ਕੇ ਭੋਲੇ ਦੇ ਘਰੇ ਲਾ ਆਉਂਦਾ ਸੀ, ਜਿਹੜਾ ਕੋਈ ਸਾਧਨ ਹੁੰਦਾ ਸੀ।
ਹੂੰ ਹੂੰ।
ਉੱਥੋਂ ਘੋੜੇ ਘਾੜੇ ਤੇ ਹੁਣ ਆਪਦਾ ਤਾਂ ਵੇਚ ਗਿਆ, ਹੋਰ ਘੋੜੇ ਤੇ ਲੱਗਾ ਉਹਦੇ ਤੇ ਉੱਠ ਜਾਂਦਾ ਸੀ।
ਹੂੰ।
ਅਸੀਂ ਉਹਦੇ ਮੁੰਡੇ ਨੂੰ ਰੋਕਿਆ ਵੀ ਤੁਹਾਡੇ ਘਰੇ ਆ ਜਾਂਦਾ ਇਹ ਟਰੈਕਟਰ ਲੈ ਕੇ ਸਾਡਾ ਨੁਕਸਾਨ ਕਰਕੇ।
ਹੂੰ।
ਉਹ ਆਂਹਦਾ ਵੀ ਸਾਡੇ ਤਾਂ ਐਵੇਂ ਹੀ ਆਊਗਾ ਇਹ, ਜਿਹਨੇ ਜ਼ੋਰ ਲਾਉਣਾ ਲਾ ਲੇ।
ਹੂੰ। ਅੱਛਾ, ਜਿਹੜਾ ਕੇਸ ਤੁਹਾਡਾ ਚੱਲੀ ਜਾਂਦਾ, ਉਸ ਚੱਲਦੇ ਕੇਸ ਦੇ ਬਾਵਜੂਦ ਵੀ ਤੁਹਾਡੇ ਤੇ ਹਮਲੇ ਹੋ ਰਹੇ ਆ, ਭੰਨ ਤੋੜ ਹੋ ਰਹੀ ਹੈ?
ਹੋ ਰਹੀ ਹੈ, ਭੰਨ ਤੋੜ ਹੋ ਰਹੀ ਹੈ।
ਜਿਹੜਾ ਭੋਲਾ ਉਹ ਤੁਹਾਡੇ ਪਿੰਡ ਦਾ ਬੰਦਾ ਭੈਣ ਜੀ?
ਹਾਂਜੀ, ਪਿੰਡ ਦਾ ਹੀ ਹੈ ਜੀ। ਜੋ ਕੁਛ ਕਰਾਇਆ ਉਹਨੇ ਕਰਾਇਆ ਕਸੀਰਾ ਵੀ ਮੈਨੂੰ ਪਾਣੀ ਦੀ ਲਾਈਟਾਂ, ਪਾਣੀ ਸਾਰਾ ਕੁਛ ਭੰਨ ਤੋੜ, ਮੋਟਰਾਂ ਵਿੱਚ ਸੜ ਜਾਂਦੇ ਸੀ। ਮੈਂ ਭੁੱਖੀ ਨੇ ਬਹੁਤ, ਮੇਰੇ ਪਸ਼ੂ ਵੀ ਭੁੱਖੇ ਹੀ ਮਰਦੇ ਸੀਗੇ। ਮੇਰੇ ਪਸ਼ੂ ਰੱਖੇ ਸੀਗੇ ਉਹ ਵੀ ਭੁੱਖੇ, ਮੇਰੇ ਬੱਚੇ ਵੀ, ਆਟਾ ਵੀ ਢੇਰੀ ਕਰਾ ਦਿੰਦੇ ਸੀ। ਕਹਿੰਦੇ ਤੂੰ ਆਪਦੇ ਘਰ ਨੂੰ ਸੌਦਾ ਕਾਹਤੋਂ ਦਿੰਦਾ ਬੱਚਿਆਂ ਨੂੰ।
ਭੋਲਾ ਵਿਆਹਿਆ ਹੋਇਆ ਹੈਗਾ?
ਹਾਂਜੀ।
ਪਰਿਵਾਰ ਹੈਗਾ ਉਹਦਾ?
ਹਾਂਜੀ, ਦੋ ਉਹਦੇ।
ਕਦੇ ਉਹਨਾਂ ਦੇ ਉਹਦੇ ਪਰਿਵਾਰ ਨਾਲ ਨਹੀਂ ਤੁਸੀਂ ਗੱਲ ਕੀਤੀ ਵੀ ਭਾਈ ਇਹਨੂੰ ਸਮਝਾਓ, ਮੇਰਾ ਘਰ ਪੜਦਾ, ਇਹ ਕਹਿ ਕਵਾ ਕੇ ਇਹ ਗੱਲਾਂ ਕਰਵਾਉਂਦਾ?
ਨਹੀਂ ਜੀ, ਉਹਦਾ ਪਰਿਵਾਰ ਆਇਆ ਸੀਗਾ ਜਦੋਂ ਉਹ ਜਨਾਨੀ ਨੂੰ ਦੋ ਹਜ਼ਾਰ ਗਿਆਰਾਂ ਚ ਮੇਰੇ ਘਰੇ ਲਿਆਏ ਸੀਗੇ।
ਹੂੰ।
ਇਹ ਆ ਗੇਟ ਗੂਟ ਚੱਕਣ ਗਏ ਸੀ, ਉਹਦੇ ਸੀ ਉਹ ਪੈਂਦੀ ਸੀ ਕੋਠੀ ਸਾਡੀ।
ਹੂੰ।
ਇਹ ਉੱਥੇ ਉੱਠ ਗਏ ਤੇ ਉਹ ਘਰੇ ਬੈਠੀ ਰਹੀ ਆ ਤੇ ਉਹਦੇ ਘਰ ਆਈ ਨਾਲ ਆਈ ਸੀ। ਉਹਦੇ ਘਰ ਆਈ ਤਾਂ ਬਾਹਰ ਬੈਠੀ ਰਹੀ ਵਿਚਾਰੀ, ਇਹ ਅੰਦਰ ਬੈਠਾ ਰਿਹਾ। ਮੈਨੂੰ ਵੀ ਸਾਰੇ ਵੀ ਮੈਨੂੰ ਆਈ ਤਾਂ ਗੱਲਾਂ ਦਾ ਪਤਾ ਸੀ। ਮੈਂ ਇਹਨਾਂ ਦੇ ਕੋਲੇ ਬੈਠੀ ਰਹੀ ਦੋਵਾਂ ਦੇ, ਉਹ ਜਨਾਨੀ ਦੇ ਤੇ ਇਹਦੇ। ਉਹ ਜਨਾਨੀ ਆਂਹਦੀ ਵੀ ਤੁਸੀਂ ਘਰੇ ਲੜ ਰਹੇ ਆ ਵੀ ਗੁਲਾਬ ਤੇ ਤੁਸੀਂ। ਮੈਂ ਆਖਿਆ ਵੀ ਸਾਡਾ ਵੀ ਇਕੱਠ ਦਾ ਕੰਮ ਹੈ, ਇਹ ਬਾਹਰ ਹੈ ਤੇ ਅਸੀਂ ਤਾਂ ਵੀ ਇਕੱਠੇ ਆ, ਅਸੀਂ ਤਾਂ ਹੱਥ ਨਹੀਂ ਲੜੇ, ਤੜਕੇ ਨੂੰ ਉਹ ਵੀ ਹੋ ਜਾਂਗੇ।
ਹੂੰ।
ਉਹ ਆਂਹਦੀ ਤੂੰ ਇਸ ਆਪਦੀ ਘਰ ਆਈ ਨੂੰ ਜਮਾਂ ਨਹੀਂ ਬੁਲਾਉਣਾ ਕਦੇ ਵਾਸਤੇ ਵੀ। ਉਹ ਦਸ ਸਾਲਾਂ ਤੋਂ ਮੈਨੂੰ ਕਦੇ ਨਹੀਂ ਬੁਲਾਇਆ ਤੇ ਉਹ ਕ- ਸਭ ਕੰਮ ਭੋਲੇ ਨੇ ਕਰਾਇਆ। ਤੇ ਭੋਲੇ ਨੇ ਆਪਦੇ ਘਰ ਵਾਲੀ ਬਹੁਤ ਕੁੱਟੀ ਵੀ ਤੂੰ ਦੱਸ ਕੇ ਇਹਨੂੰ ਗੱਲਾਂ। ਉਹ ਆਂਹਦੀ ਵੀ ਮੈਂ ਕੋਈ ਗੱਲ ਨਹੀਂ ਦੱਸੀ। ਫਿਰ ਉਹ ਸਾਡੇ ਘਰੇ ਆਈ ਜਦੋਂ ਤੇ ਉਹ ਆਂਹਦੀ ਮੈਂ ਤੁਹਾਨੂੰ ਗੱਲਾਂ ਦੱਸ ਕੇ ਗਈ ਆ। ਮੈਂ ਆਖਿਆ ਨਹੀਂ ਭੈਣ ਜੀ, ਤੂੰ ਮੇਰੀ ਕੋਈ ਗੱਲ ਨਹੀਂ ਦੱਸੀਗੀ। ਜਦੋਂ ਇਹ ਗੱਲ ਹੋਈ ਤੇ ਮੁੜ ਕੇ ਉਹ ਨੇ ਆਪਦੇ ਘਰ ਵਾਲੀ ਨੂੰ ਕੁੱਟਿਆ ਮਾਰਿਆ ਤੇ ਮੈਂ ਆਖਿਆ ਵੀ ਤੇਰੇ ਘਰ ਵਾਲਾ ਤਾਂ ਵੀ ਵਿਚੋਲਾ ਸੰਨ ਚ।
ਹੂੰ।
ਮੁੜ ਕੇ ਇਹਨੇ ਸਪਰੇਅ ਚੱਕ ਲਈ, ਇਹ ਸਪਰੇਅ ਪੀਣ ਲੱਗਾ ਸੀ ਮੈਂ ਮਰਦਾ।
ਹੂੰ।
ਤੇ ਮੇਰੀ ਦੂਜੀ ਭੈਣ ਜੀ ਮਾੜੀ ਤੋਂ ਆਏ ਤੇ ਨਾਲੇ ਉਹ ਮੇਰਾ ਬਾਈ ਜੀ ਆਏ, ਇਹਨਾਂ ਨੇ ਤੇ ਇਹ ਵੀਰ ਜੀ ਨੇ ਇਹਦੀ ਬਾਂਹ ਫੜ ਲਈ ਵੀ ਨਹੀਂ ਇਹ ਕੰਮ ਨਹੀਂ ਕਰਨਾ ਘਰਦਿਆਂ ਦੇ। ਮੁੜ ਕੇ ਇਸ ਭੈਣ ਜੀ ਕੋਲ ਮੁੜ ਕੇ ਗੱਡੀ ਤੇ ਜਾ ਵੜਿਆ ਮੁੜ ਕੇ ਬਸ।
ਤੁਹਾਡੇ ਪੇਕੇ ਪਰਿਵਾਰ ਨੇ ਕਦੇ ਆ ਕੇ ਕੋਈ ਗੱਲਬਾਤ ਨਹੀਂ ਕੀਤੀ?
ਮੇਰੇ ਪੇਕੇ ਹੈ ਨਹੀਂ ਜੀ।
ਬਹੁਤ ਔਖ ਤੇ ਵੱਡੀ ਗੱਲ ਆ, ਬ੍ਰਦਰ ਹੈ ਨਹੀਂ ਸੀਗਾ ਹਨਾ, ਫਾਦਰ ਸਾਹਿਬ ਦੇ ਇਹ ਐਕਸਪਾਇਰ ਹੋ ਗਏ। ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਮੈਂ ਇਸ ਪਿੰਡ ਦੀ ਪੰਚਾਇਤ ਨੂੰ, ਮੌ- ਮੌਜੂਦਾ ਸਰਪੰਚ ਨੂੰ, ਕਿ ਜ਼ਰੂਰ ਇਸ ਮਾਮਲੇ ਦੇ ਵਿੱਚ ਉਹ ਪਰਸਨਲ ਤੌਰ ਤੇ ਵਿੱਚ ਉਤਰਨ, ਕਿਉਂਕਿ ਉਹ ਮੋਹਤਬਾਰ ਬੰਦੇ ਆ, ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ, ਉਹਨਾਂ ਦਾ ਫਰਜ਼ ਬਣਦਾ। ਕਿਉਂਕਿ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਇਹ 'ਚ, ਕਿਉਂਕਿ ਆਫ ਕੈਮਰਾ ਇਹ ਗੱਲ ਹੋ ਰਹੀ ਸੀ, ਆਪਾਂ ਨੂੰ ਨਹੀਂ ਪਤਾ ਇਹ ਪਰਿਵਾਰ ਨੇ ਵੋਟਾਂ ਪਾਈਆਂ ਜਾਂ ਨਹੀਂ ਪਾਈਆਂ, ਉਹ ਇੱਕ ਵੱਖਰਾ ਮੈਟਰ ਆ। ਪਰ ਜਦੋਂ ਤੁਸੀਂ ਜਿੱਤ ਗਏ ਉਦੋਂ ਹਮੇਸ਼ਾ ਇਹ ਰੱਖਿਆ ਕਰੋ ਵੀ ਜਿਹਨੇ ਨਹੀਂ ਵੋਟਾਂ ਪਾਈਆਂ ਉਹਦਾ ਵੀ ਕੰਮ ਕਰਨਾ ਸਾਡਾ ਫਰਜ਼ ਬਣ ਜਾਂਦਾ, ਕਿਉਂਕਿ ਜਿਹੜਾ ਸਰਪੰਚ ਬਣਦਾ ਜਾਂ ਮੈਂਬਰ ਬਣਦਾ ਹਨਾ, ਉਹ ਕਿਸੇ ਇੱਕ ਘਰ ਦੇ ਲਈ ਨਹੀਂ ਬਣਦਾ ਹੁੰਦਾ, ਉਹ ਪੂਰੇ ਪਿੰਡ ਦੇ ਵਾਸਤੇ ਬਣਦਾ ਹੁੰਦਾ। ਇਹ ਪਰਸਨਲ ਤੌਰ ਤੇ ਦਖਲ ਅੰਦਾਜ਼ੀ ਕਰਕੇ ਇਹ ਰੌਲੇ ਨੂੰ ਨਿਬੇੜਨਾ ਚਾਹੀਦਾ। ਜਦੋਂ ਇਹਨਾਂ ਦਾ ਕੇਸ ਚੱਲ ਰਿਹਾ, ਜੇ ਤੁਹਾਡੇ ਤੇ ਹਮਲੇ ਹੋਣੇ ਬੰਦ ਹੋ ਜਾਣ, ਆ ਭੰਨ ਤੋੜ ਬੰਦ ਹੋ ਜਾਵੇ ਜਾਂ ਕੋਈ ਹੋਰ ਗੱਲਬਾਤ ਆ ਜਿਹੜੀ ਹੋ ਜਾਵੇ, ਉਹ ਜਿਵੇਂ ਰਾਜੀਨਾਮਾ ਕਰਨ ਨੂੰ ਤਿਆਰ ਆ, ਫਿਰ ਤੁਸੀਂ ਕਰੋਗੇ ਉਸ ਚੀਜ਼ ਪੱਕਾ ਪਤਾ ਤੁਹਾਨੂੰ?
ਹਾਂਜੀ, ਹਾਂਜੀ। ਨਹੀਂ ਜੀ, ਉਹ ਬੰਦੇ ਨੇ ਟਿਕਣਾ ਨਹੀਂ ਜੀ। ਹਾਂਜੀ।
ਇਹ?
ਪੱਕਾ ਪਤਾ ਜੀ, ਉਹਨੇ ਟਿਕਣਾ ਨਹੀਂ, ਉਹ ਨੁਕਸਾਨ ਹੀ ਕਰੀ ਜਾਂਦਾ ਜੀ। ਉਹ ਤਾਂ ਹੀ ਸੱਤ ਅੱਠ ਤਾਂ ਮੈਂ ਤੁਹਾਨੂੰ ਦੱਸਿਆ ਵੀ ਸਟਾਰਟਰ ਹੀ ਲਵਾਤੇ।
ਹੂੰ।
ਕੋਈ ਚੀਜ਼ ਮੈਂ ਠੇਕੇ ਤੇ ਪੈਲੀ ਦਿੱਤੀ, ਹੁਣ ਉਹਨਾਂ ਨੂੰ ਫੇਰ ਪੰਤਾਲੀ ਸੌ ਦਾ ਲਵਾਤਾ।
ਹੂੰ।
ਉਹਨਾਂ ਦੇ ਸਾਹਮਣੇ ਖੜੇ ਤੋਂ ਤਿੰਨ ਬੰਦੇ ਗਏ ਭੰਨੇ ਆਏ।
ਹੂੰ।
ਤੇ ਫੇਰ ਉਹਨਾਂ ਨੂੰ ਮੈਂ ਨਵਾਂ ਲਵਾ ਕੇ ਦਿੱਤਾ, ਉਹਨਾਂ ਦੇ ਸਾਡਾ ਤਾਂ ਜੀ ਕੀ ਕਸੂਰ ਆ ਜੀ।
ਹੁਣ ਫਿਰ ਬਾਹਰ ਅੰਦਰ ਜੇ ਤੁਸੀਂ ਕੰਮ ਕਾਰ ਤੇ ਜਾਂਦੇ ਹੋ, ਫਿਰ ਕਿਵੇਂ ਕਰਦੇ ਹੋ?
ਇਹਦਾ ਹੀ ਨਿਰਾ ਹੀ ਨਿਗਾਹ ਨਾਲ ਜਾਂਦੇ, ਮੰਨ ਲਾ ਦੁੱਧ ਪਾਉਣ ਵੀ ਜਾਂਦੇ, ਹੁਣ ਪਿੰਡ ਜਾਂਦੇ ਦੁੱਧ ਹੀ ਆਉਣ ਨਹੀਂ ਦਿੰਦਾ ਘਰੇ, ਉਹ ਵੀ ਨਿਗਾਹ ਨਾਲ ਜਾਣਾ ਪੈਂਦਾ ਜੀ।
ਦੁੱਧ ਹੀ ਕਿਉਂ ਨਹੀਂ ਆਉਣ ਦਿੰਦਾ ਉਹ?
ਉਹ ਦੁੱਧ ਹੀ ਨੂੰ ਕੁੱਟਤਾ ਜੀ, ਪ- ਪਰਸੋਂ ਦੀ ਗੱਲ ਆ ਜੀ।
ਹੂੰ।
ਆਹ ਨਾ ਮੈਂ ਦੁੱਧ ਨਹੀਂ ਚੱਕਣ ਦੇਣਾ ਜੀ।
ਨਾ ਜਿਹੜੀ ਦੂਜੀ ਧਿਰ ਆ ਜਾਂ ਜਿਨ੍ਹਾਂ ਦੇ ਵੀ ਇਸ ਪਰਿਵਾਰ ਨੇ ਨਾਮ ਲਏ ਆ, ਚਾਹੇ ਸੀਰੇ ਦਾ ਚਾਹੇ ਭੋਲੇ ਦਾ, ਚਾਹੇ ਮੈਂ ਇਹ ਕਹਿ ਲਾਂ ਵੀ ਇਹਨਾਂ ਦਾ ਬਰਾਦਰ ਆ, ਸਾਡੇ ਨਾਲ ਸੰਪਰਕ ਕਰ ਸਕਦਾ, ਉਹ ਪੱਖ ਆਪਦਾ ਰੱਖ ਸਕਦੇ ਆ, ਕਿਉਂਕਿ ਦੂਜਾ ਪੱਖ ਸੁਣਨ ਤੋਂ ਬਾਅਦ ਜਿਹੜਾ ਪੂਰਾ ਸੱਚ ਆ ਉਹ ਜ਼ਰੂਰ ਸਾਹਮਣੇ ਆ ਜਾਊਗਾ ਹਨਾ। ਦੂਜਾ ਪੱਖ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਆਪਣਾ ਰਾਬਤਾ ਕਾਇਮ ਹੋਵੇ ਤੇ ਉਹ ਵੀ ਤੁਹਾਡੇ ਸਾਹਮਣੇ ਲਿਆਵਾਂਗੇ। ਜੁੜੇ ਰਹੋ Maluka TV ਨਾਲ, ਧੰਨਵਾਦ।